ਕੁੱਟਮਾਰ ਕੀਤੀ, ਉਹ ਚਾਰ ਜਣੇ ਸੀ, Vishavdeep ਮੁੰਡਾ ਹੋਰ ਸੀ। ਫਿਰ ਕਹਿੰਦੇ ਸਾਡੇ ਨਾਲ ਕਿੱਥੋਂ ਮੁਕਾਬਲਾ ਕਰ ਸਕਣਗੇ? ਜਿਨ੍ਹਾਂ ਨੇ ਦੋ ਘਰਾਂ ਨੇ ਬੋਲੀ ਦਿੱਤੀ ਆ, ਉਹ ਆਮ ਆਦਮੀ ਪਾਰਟੀ ਦੇ ਬੰਦੇ ਆ।
ਚਾਰ ਉਹਦੇ ਆਪਰੇਸ਼ਨ ਹੋਏ ਆ, ਇੱਕ ਹੀ ਗੁਰਦਾ। ਜੇ ਮੇਰੇ ਬੱਚੇ ਨੂੰ ਕੁਝ ਹੋ ਗਿਆ, ਉਹ ਜ਼ਿੰਮੇਦਾਰ ਆ।
ਕਹਿੰਦਾ Vishavdeep ਦੀ ਤਾਂ ਆਵਾਜ਼ ਨਹੀਂ ਆਉਣੀ ਆ ਜਦੋਂ ਆ ਕੇ ਇਲੈਕਸ਼ਨ ਲੜ ਲਿਆ। ਪੈਲੀ ਦਾ ਰੌਲਾ ਤੇ ਮੇਰੇ ਪੁੱਤ ਨਾਲ ਇਸ ਚੀਜ਼ ਦੀ ਰੰਜਿਸ਼ ਕੱਢੀ ਜਾ ਰਹੀ ਆ। ਲਾਇਸੈਂਸ ਪਿਸਤੌਲ ਹੈਗਾ ਸਾਡੇ ਕੋਲ, ਉਹ ਲਾਇਸੈਂਸ ਦਾ ਪਿਸਤੌਲ ਸਾਡੇ ਤੋਂ ਮੰਗਵਾ ਕੇ ਇਹਨਾਂ ਨੇ ਉਹਦੇ ਤੇ ਰੱਖਿਆ। ਜਦੋਂ ਮੈਂ ਪਿਸਤੌਲਾਂ ਚੱਕਣ ਲੱਗੀ ਤੇ ਇੱਕ ਨੇ ਚੱਕ ਲਿਆ ਦਵਾ ਦਵ, ਪੁਲਿਸ ਵਾਲੇ ਨੇ ਚੱਕ ਲਿਆ। ਜਦੋਂ Vishavdeep ਨੇ ਪਿਸਤੌਲ ਵਿਖਾਇਆ ਸੀ ਉਹਨਾਂ ਨੂੰ, ਫਿਰ Vishavdeep ਤੋਂ ਪਿਸਤੌਲ ਉਹਨਾਂ ਨੇ ਫੜ ਕੇ ਪੁਲਿਸ ਨੇ ਅੱਗੇ ਕਿਉਂ ਨਹੀਂ ਐ ਕੀਤਾ ਵੀ ਬਈ ਇਹ ਪਿਸਤੌਲ ਆ ਵੀ Vishavdeep ਹੋਰਾਂ ਤੋਂ ਬਰਾਮਦ ਹੋਇਆ।
ਪਰਚਾ ਉਹਨਾਂ ਤੇ ਵੀ ਹੋਣਾ ਚਾਹੀਦਾ ਨਾ ਵੀ ਉਹ ਕਿਸੇ ਨੂੰ ਜਾਤ ਪਾਤ ਦੇ ਤੌਰ ਤੇ ਕਿਉਂ ਕਰਦੇ ਹੈਗੇ ਆ। ਜੇ ਉੱਥੇ ਹੱਥਾਪਾਈ ਹੋਈ ਸੀ ਇਕੱਲਿਆਂ ਨੇ, ਇਹਨਾਂ ਨੂੰ ਗ੍ਰਿਫਤਾਰ ਕਿਉਂ ਕੀਤਾ? ਉਹਨਾਂ ਨੂੰ ਵੀ ਕਰਨਾ ਚਾਹੀਦਾ ਸੀ ਨਾ। ਇਹਨਾਂ ਨਾਲ ਤਾਂ ਬੇਇਨਸਾਫੀ ਹੋ ਰਹੀ ਹੈ ਨਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Surinderpal Singh ਤੇ ਤੁਸੀਂ ਦੇਖ ਰਹੇ ਹੋ RMB television. ਮਾਹੂ ਵਾਲਾ ਬੋਦਲਾ ਪਿੰਡ ਪਹੁੰਚੇ ਹਾਂ ਜੋ ਅਰਨੀ ਵਾਲਾਂ ਦੇ ਬਿਲਕੁਲ ਨਾਲ ਹੈ। ਤਾਂ ਇੱਥੋਂ Vishavdeep ਸਿੰਘ ਜੋ ਨੌਜਵਾਨ ਅਕਸਰ ਲੋਕਾਂ ਦੇ ਮਸਲਿਆਂ ਦੀ ਗੱਲ ਕਰਦੇ ਨੇ, ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਤਾਂ ਪਿਛਲੇ ਦਿਨੀ ਉਹਨਾਂ ਦੇ ਪਿਤਾ ਜੀ ਨੇ ਜਿਹੜੀ ਹੈਗੀ ਆ ਲੋਕ ਸਭਾ ਦੀ ਚੋਣ ਵੀ ਲੜੀ ਹੈ, ਪ੍ਰਚਾਰ ਉਹਨਾਂ ਨੇ ਕੀਤਾ ਹੈ। ਤਾਂ ਹੁਣ ਪੁਲਿਸ ਨੇ ਇੱਕ ਕੇਸ ਦਰਜ ਕੀਤਾ ਹੈ Vishavdeep ਤੇ ਤੇ ਉਹਨਾਂ ਦੇ ਸਾਥੀਆਂ ਤੇ। ਕੀ ਹੈ ਮਾਮਲਾ? ਉਹਨਾਂ ਦੇ ਪਰਿਵਾਰਕ ਮੈਂਬਰ ਮਾਤਾ ਜੀ ਨਾਲ ਨੇ ਸਾਡੇ। ਮਾਤਾ ਜੀ, ਕਿਵੇਂ ਹੋਇਆ ਇਹ ਸਾਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੇ ਭੈਣ ਭਰਾਵਾਂ ਨੂੰ। ਤੇ ਵੀਰ ਜੀ, Vishavdeep ਹੋਰਾਂ ਨੂੰ, Vishavdeep ਨੇ ਉਹਨੂੰ 4 ਤਰੀਕ ਨੂੰ ਫੋਨ ਲਾਇਆ ਹਰਪ੍ਰੀਤ ਸੈਕਟਰੀ ਨੂੰ।
ਕਾਹਦੇ ਵਾਸਤੇ ਜੀ?
ਵੀ ਪੰਚਾਇਤੀ ਪਲਾਟਾਂ ਦੀ ਬੋਲੀ ਕਰਵਾਓ।
ਠੀਕ ਹੈ।
ਉਹਨਾਂ ਨੇ ਨਹੀਂ ਕਰਵਾਈ, ਉਹ ਕਹਿੰਦੇ 9 ਤਰੀਕ ਨੂੰ ਹੋਵੇਗੀ। ਜਦੋਂ 9 ਤਰੀਕ ਨੂੰ ਆਖਿਆ, ਫਿਰ ਉਹ ਕਹਿੰਦੇ 9 ਤਰੀਕ ਨੂੰ ਫੋਨ ਲਾਇਆ, ਕਹਿੰਦੇ 11 ਤਰੀਕ ਨੂੰ ਹੋਊਗੀ। ਜਦੋਂ 11 ਤਰੀਕ ਨੂੰ ਉੱਥੇ ਗਏ, ਉਹਨਾਂ ਨੇ ਬੁਲਾਇਆ ਵੀ ਜਾਂਦੇ ਸੀ ਤੇ ਉੱਥੇ ਗਏ, ਉਹਦੇ ਵਿੱਚ ਵੀ ਸ਼ਟਰ ਇਹਨਾਂ ਨੇ ਸਿੱਟ ਲਿਆ।
ਹੂੰ। ਇਹਨਾਂ ਨੇ?
ਇਹ ਚਾਰ ਦਿਨ ਹਰਪ੍ਰੀਤ ਸੈਕਟਰੀ ਆ, ਜਈ ਆ, ਪ੍ਰਬੰਧਕ ਜਈ ਆ ਜਿਹੜਾ, ਪ੍ਰਬੰਧਕ ਜਈ ਨੇ ਉਹ ਸ਼ਟਰ ਇਹਨਾਂ ਨੇ ਸਿੱਟ ਲਿਆ ਦਵਾ ਦਵਾ।
ਹੂੰ, ਠੀਕ ਹੈ ਜੀ।
ਇਹਨਾਂ ਨੇ Vishavdeep ਹੋਰਾਂ ਨੂੰ ਵੀ ਦੂਜਾ ਸੱਦ ਕੇ ਤੇ ਮੁੜ ਕੇ ਇਹਨਾਂ ਨੇ ਇਹਨਾਂ ਨਾਲ ਹੱਥੋਂ ਪਾਈ ਕੀਤੀ, ਇਹਨਾਂ ਨੂੰ ਮੁੱਕੀਆਂ ਵੀ ਮਾਰੀਆਂ ਇਹਨਾਂ ਦੇ।
ਹੂੰ। ਹੂੰ।
ਜਦੋਂ ਮੁੱਕੀਆਂ ਮਾਰੀਆਂ ਤੇ Vishavdeep ਹੋਰੀ ਉੱਥੋਂ ਸ਼ਟਰ ਵਿੱਚੋਂ ਨਿਕਲ ਕੇ ਦਵਾ ਦਵ ਤੇ ਇਹ ਭੱਜ ਪਏ।
ਹੂੰ।
ਅੱਗੋਂ ਇਹਨਾਂ ਨੇ ਪੁਲਿਸ ਸਦਾ ਲਈ। ਜਦੋਂ ਪੁਲਿਸ ਸਦਾਈ ਇਹਨਾਂ ਨੂੰ, ਪੁਲਿਸ ਨੇ ਚੱਕ ਲਿਆ Vishavdeep ਹੋਰਾਂ ਨੂੰ।
Vishavdeep ਆ ਗਿਆ।
ਹਾਂਜੀ, ਫਿਰ ਇਹ ਕਹਿੰਦੇ ਵੀ ਸਾਨੂੰ ਪਿਸਤੌਲ ਵਿਖਾਇਆ।
ਅੱਛਾ।
ਜਿਹੜਾ ਉਹ ਪਿਸਤੌਲ ਵਿਖਾਇਆ, ਫਿਰ ਪੁਲਿਸ ਨੇ ਉਸ ਟਾਈਮ ਤੇ ਮੁਰੰਮਤ ਕਿਉਂ ਨਹੀਂ ਕੀਤਾ ਜਦੋਂ ਕਿਸੇ ਦੀ ਫੀਮ ਫੜਦੇ ਆ?
ਹੂੰ। ਤਾਂ ਬਰਾਮਦ ਨਹੀਂ ਕੀਤਾ।
ਹਾਂਜੀ, ਜਦੋਂ ਫੀਮ ਫੜਦੇ ਆ ਉਦੋਂ ਚੱਕ ਕੇ ਐਂ ਤਲੀ ਤੇ ਵਿਖਾਉਂਦੇ ਆ ਨਾ ਵੀ ਆਹ ਫੀਮ ਪਈ ਆ, ਫਲਾਨੇ ਬੰਦੇ ਤੋਂ ਇੰਨੀ ਮੁਰੰਮਤ ਹੋਈ ਆ।
ਹੂੰ। ਹੂੰ। ਵਿਖਾਉਂਦੇ। ਹੂੰ।
ਜਦੋਂ Vishavdeep ਨੇ ਪਿਸਤੌਲ ਵਿਖਾਇਆ ਸੀ ਉਹਨਾਂ ਨੂੰ, ਫਿਰ Vishavdeep ਤੋਂ ਪਿਸਤੌਲ ਉਹਨਾਂ ਨੇ ਫੜ ਕੇ ਪੁਲਿਸ ਨੇ ਅੱਗੇ ਕਿਉਂ ਨਹੀਂ ਐ ਕੀਤਾ ਵੀ ਬਈ ਇਹ ਪਿਸਤੌਲ ਆ ਵੀ Vishavdeep ਹੋਰਾਂ ਤੋਂ ਬਰਾਮਦ ਹੋਇਆ।
ਹੂੰ। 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 ਹੂੰ।
ਫਿਰ ਇਹਨਾਂ ਨੇ ਕੱਲ੍ਹ ਗੁੱਡੀਆ ਤੋਂ ਮੰਗਾਇਆ ਪਿਸਤੌਲ ਘਰੇ, ਜਿਹੜਾ ਸਾਡਾ ਲਾਇਸੈਂਸ ਪਿਸਤੌਲ ਹੈਗਾ ਸਾਡੇ ਕੋਲੇ, ਉਹ ਲਾਇਸੈਂਸ ਦਾ ਪਿਸਤੌਲ ਸਾਡੇ ਤੋਂ ਮੰਗਵਾ ਕੇ ਇਹਨਾਂ ਨੇ ਉਹਦੇ ਤੇ ਰੱਖਿਆ।
ਹੂੰ ਹੂੰ ਹੂੰ
ਜਦੋਂ ਮੈਂ ਚੱਕਣ ਲੱਗੀ ਨਾ ਐ ਕਰਕੇ, ਜਦੋਂ ਮੈਂ ਚੱਕਣ ਲੱਗੀ ਪਿਸਤੌਲ, ਮੈਂ ਆਖਿਆ ਵੀ ਸਾਡਾ ਪਿਸਤੌਲ ਇੱਥੇ ਕੁੜੀ ਤੋਂ ਭੇਚਲ ਕੇ ਮੰਗਵਾਇਆ ਗਿਆ।
ਹੂੰ
ਜਦੋਂ ਮੈਂ ਪਿਸਤੌਲ ਐਂ ਚੱਕਣ ਲੱਗੀ ਤੇ ਇੱਕ ਨੇ ਚੱਕ ਲਿਆ ਦਬਾ ਦਬ, ਪੁਲਿਸ ਵਾਲੇ ਨੇ ਚੱਕ ਲਿਆ।
ਪੁਲਿਸ ਵਾਲੇ ਨੇ? ਹੂੰ
ਅੱਗੋਂ ਉਹਨੇ ਥੋੜ੍ਹਾ ਜਿਹਾ ਰੋਹ ਮਾਰਿਆ ਤੇ ਜਦੋਂ ਵੀ ਹਾਂ ਦਬਕਾ ਮਾਰਦੇ ਸੀ ਜਿਵੇਂ
ਦਬਕਾ ਮਾਰਦੇ ਸੀ।
ਤੁਸੀਂ ਵੀ ਕੋਲੇ ਸੀਗੇ?
ਹਾਂਜੀ, ਮੈਂ ਉਹ ਨਾ ਵੀਰਾ ਜੀ, ਸਾਡੇ ਨਾ ਮਤਲਬ ਗੁੜੀਆ ਸੀਗੀ ਵੱਡੀ, ਉਹਨਾਂ ਨੇ ਪਿਸਟਲ ਮੰਗਾਇਆ ਵੀ।
ਕੀ ਗੱਲ ਸੀਗੀ?
ਅੱਛਾ, ਜੇ ਤਾਂ ਪਿਸਟਲ ਬਰਾਮਦ ਕਰਨਾ ਸੀ ਫਿਰ ਪਰਸੋਂ ਦੀ ਉਹਦੇ ਵਿੱਚ ਹੀ ਕਰਦੇ, ਜਦੋਂ 11 ਤਰੀਕ ਨੂੰ ਵਿਸ਼ਵਦੀਪ ਹੋਰਾਂ ਨੂੰ ਫੜਿਆ। ਉਹਨਾਂ ਨੇ ਕੱਲ੍ਹ ਪਿਸਟਲ ਮੰਗਵਾਇਆ ਸਾਡੇ ਤੋਂ। ਚਲੋ ਮੈਨੂੰ ਤਾਂ ਪਤਾ ਲੱਗ ਗਿਆ ਵੀ ਕੀ ਸਾਜ਼ਿਸ਼ ਕਰਨੀ ਹੈ ਇਹਨਾਂ ਨੇ। ਮੈਂ ਤਾਂ ਪਿਸਟਲ ਲੈ ਕੇ ਨਹੀਂ ਗਈ।
ਉਹਨਾਂ ਨੂੰ ਚੁੱਪ ਕਰਾ।
ਮੈਨੂੰ ਘੰਟਾ ਪਹਿਲਾਂ ਤਾਂ ਕਿਹਾ ਸੀ ਪਿਸਟਲ ਲੈ ਆਓ, ਮੈਂ ਪਿਸਟਲ ਬਿਲਕੁਲ ਵੀ ਨਹੀਂ ਲੈ ਕੇ ਗਈ। ਸਾਡੀ ਕੁੜੀ ਨੂੰ ਚਲੋ ਇੰਨੀ ਸਮਝ ਨਹੀਂ ਹੈਗੀ ਸੀ, ਉਹ ਪਿਸਟਲ ਲੈ ਗਈ, ਲਾਇਸੈਂਸੀ ਪਿਸਟਲ ਆ। ਅਸੀਂ ਵੀਡੀਓ ਵੀ ਬਣਾਈ ਆ, ਘਰੋਂ ਕੱਢਦੇ ਨੇ, ਲੋਕਰ ਚੋਂ ਕੱਢਦੇ ਨੇ ਪਿਸਟਲ ਦੀ ਵੀਡੀਓ ਵੀ ਬਣਾਈ ਆ। ਉਹਨਾਂ ਨੇ ਜਦੋਂ ਅਸੀਂ ਉਹਨਾਂ ਨੇ ਪਿਸਟਲ ਆਪਦੇ ਮੇਜ਼ ਤੇ ਰੱਖਿਆ ਸੀ, ਐਚਐਸਓ ਜਿਹੜੇ ਐਚਐਸਓ ਸਾਹਿਬ ਕੋਲ ਸੀਗਾ।
ਕਿਹੜੇ ਅਰਨੀ ਵਾਲੇ?
ਹਾਂਜੀ, ਅਰਨੀ ਵਾਲੇ ਥਾਣੇ ਦੇ ਵਿੱਚ।
ਹੂੰ
ਉਹ ਜਦੋਂ ਮੰਮੀ ਚੱਕਣ ਲੱਗੇ, ਮੈਂ ਵੀ ਉਸ ਟਾਈਮ ਕੋਲ ਸੀ, ਵਿਸ਼ਵਦੀਪ ਵੀ ਕੋਲ ਸੀ। ਵਿਸ਼ਵਦੀਪ ਨੂੰ ਉਸ ਟਾਈਮ ਬਿਆਨ ਲਈ ਜਾਂਦੇ ਸੀ ਵਿਸ਼ਵਦੀਪ ਤੋਂ। ਵਿਸ਼ਵਦੀਪ, ਮੈਂ, ਮੰਮੀ ਤੇ ਮਤਲਬ ਮੇਰੀ ਵੱਡੀ ਭੈਣ ਵੀ ਨਾਲ ਹੀ ਸੀ।
ਅਸੀਂ ਸਾਰੇ।
ਜਦੋਂ ਵੱਡੀ ਭੈਣ ਲੈ ਕੇ ਗਈ, ਉਹਨਾਂ ਨੇ ਪਿਸਟਲ ਨਾ ਮੇਜ਼ ਤੇ ਪਿਆ ਹੋਇਆ ਸੀ। ਮੰਮੀ ਕਹਿੰਦੀ ਵੀ ਇਹ ਜਰਾ ਸਰ ਧੱਕਾ ਤੁਹਾਡਾ।
ਹੂੰ
ਕਹਿੰਦੀ ਪਿਸਟਲ ਤੁਸੀਂ ਹੁਣ ਮੰਗਾਇਆ, ਸਾਡੀ ਕੁੜੀ ਨੂੰ ਭੇਚਲ ਕੇ ਮੰਗਵਾਇਆ।
ਹੂੰ
ਕਹਿੰਦੀ ਪਿਸਟਲ ਬਈ ਸਾਡਾ ਨਹੀਂ ਤੁਸੀਂ ਉਹ ਕਰਨਾ, ਜੇ ਤਾਂ ਉਹ ਦਿਨ ਮਿਲਿਆ ਹੁੰਦਾ ਪਿਸਟਲ ਨਾਲ, ਫਿਰ ਤਾਂ ਤੁਹਾਡਾ ਰੱਖਣ ਦਾ ਫਰਜ਼ ਵੀ ਸੀਗਾ, ਫਿਰ ਤੁਹਾਡਾ ਰੱਖਣ ਦਾ ਫਰਜ਼ ਵੀ ਸੀਗਾ।
ਹੂੰ ਹੂੰ ਹੂੰ
ਤੇ ਜਦੋਂ ਇਹ ਪਿਸਟਲ ਜਦੋਂ ਲੈ ਕੇ ਲਿਜਾ ਕੇ ਰੱਖਿਆ ਮੇਜ਼ ਤੇ, ਮੰਮੀ ਚੱਕਣ ਲੱਗੇ ਆ ਤੇ ਉਹ ਸਾਡੇ ਤੇ ਦਬਕੇ ਮਾਰਨ ਲੱਗ ਗਏ ਸੀ।
ਹੂੰ ਹੂੰ ਅੱਛਾ, ਜਦੋਂ ਅਸੀਂ FIR ਪੜ੍ਹੀ ਆ, ਉਹਦੇ 'ਚ ਜੇਈ ਸਾਹਿਬ ਉਹਨਾਂ ਨੇ ਕਿਹਾ ਵੀ ਇਹ ਬੋਲੀ ਹੋ ਗਈ ਸੀ।
ਹਾਂਜੀ
ਇੱਕ ਦਿਨ ਦਫ਼ਤਰ ਆਇਆ ਵਿਸ਼ਵਦੀਪ, BDPO ਦਫ਼ਤਰ, ਉੱਥੇ ਸਾਨੂੰ ਕਿਹਾ ਵੀ ਬੋਲੀ ਕਰਾਓ, ਫਿਰ ਧੱਕੇ ਨਾਲ ਅਨਾਉਂਸਮੈਂਟ ਕਰਤੀ।
ਹਾਂਜੀ।
ਤੇ ਫਿਰ ਜਿਹੜੀ ਤੁਸੀਂ ਦਿਨ ਦੀ ਗੱਲ ਕਰਦੇ ਹੋ, ਉਸ ਦਿਨ ਵੀ ਇਹ ਬੰਦੇ 10-12 ਬੰਦੇ ਲੈ ਗਿਆ।
ਅੱਛਾ, ਇਹ ਤਾਂ ਕਹਿੰਦੇ, ਅੱਛਾ ਗੱਲ ਸੁਣੋ, ਇਹ ਤਾਂ ਕਹਿੰਦੇ ਵੀ 24 ਤਰੀਕ ਦੀ ਬੋਲੀ ਹੋ ਗਈ, ਪਰਚੇ 'ਚ ਪਾਈ ਪਈ ਨਾ, 24 ਤਰੀਕ ਦੀ ਬੋਲੀ ਪਾਈ ਪਈ ਆ।
ਹੂੰ ਹੂੰ ਹੂੰ
ਅੱਜ ਮੈਂ ਜਿਹੜੀ ਵਿਸ਼ਵਦੀਪ ਦੀ ਆਡੀਓ ਸੀਗੀ, ਰਿਕਾਰਡਿੰਗ ਸੀ, ਮੈਂ ਅੱਜ ਉਹ ਵੀਡੀਓ ਪਾਈ ਆ, ਫਿਰ ਉਹ ਕਿੱਥੋਂ ਆਈ?
ਰਿਕਾਰਡਿੰਗ ਪਾਈ ਸੀ ਅਸੀਂ, ਆਡੀਓ ਪਾਈ ਸੀ ਫੋਨ ਦੀ।
ਹੂੰ ਹੂੰ ਉਹ 'ਚ ਕੀ ਗੱਲ ਹੋਈ ਹੈ ਜੀ?
ਹਰਪ੍ਰੀਤ ਸੈਕਟਰੀ ਦੀ ਆ। ਉਹਦੇ 'ਚ ਗੱਲ ਹੋਈ ਆ ਵੀ ਹਾਂ ਵਿਸ਼ਵ, ਵੀ ਮੈਂ ਪੰਚਾਇਤੀ ਆ ਦੂਜਾ ਮੈਂ ਚੋਣ ਦੇ ਵਿੱਚ ਵੀ ਮੈਨੂੰ ਹਲੇ ਤੀਕ ਦੋ ਪਿੰਡਾਂ ਦੀ ਬੋਲੀ ਹੋਈ ਆ, ਦੋ ਚਾਰ ਪਿੰਡਾਂ ਦੀ, ਅਰਨੀ ਵਾਲੇ ਦੇ ਵਿੱਚ ਵਿੱਚ ਬੋਲੀ ਹੋਈ ਆ, ਤੁਹਾਡੇ ਮਾਹੂਆਣਾ ਦੀ ਬੋਲੀ ਨਹੀਂ ਹੋਈ ਹੈ ਤੀਕ।
ਹੂੰ ਹੂੰ
ਵਿਸ਼ਵਦੀਪ ਆਂਦਾ ਵੀ ਇਹ ਤਾਂ ਧੱਕਾ, ਉਹ ਤਾਂ ਨਰਮਾ ਬੀਜੀ ਜਾਂਦੇ ਆ।
ਹੂੰ
ਤੇ ਇਹ ਕਹਿੰਦਾ ਵੀ ਨਰਮਾ ਬੀਜੀ ਜਾਂਦੇ ਤੇ ਫਿਰ ਤੁਸੀਂ ਇਹ ਵੀ ਉਹ ਤੁਹਾਡੇ ਪ੍ਰਬੰਧਕ ਨਾਲ ਗੱਲ ਕਰ, ਉਹ ਸਲਿੰਦਰ ਸਿੰਘ ਹੈਗਾ ਜਈ, ਵੀ ਤੁਸੀਂ ਉਹਦੇ ਨਾਲ ਗੱਲ ਕਰ, ਇਹ ਆਂਦਾ ਨੰਬਰ ਦਿਓ।
ਹੂੰ ਹੂੰ
ਉਹ ਆਂਦਾ ਨੰਬਰ ਤਾਂ ਮੇਰੇ ਕੋਲ ਹੈ ਨਹੀਂ, ਵੀ ਉਹ ਤਾਂ ਨਵਾਂ ਆਇਆ।
ਤੇ ਫਿਰ ਇਹ ਕਹਿੰਦੇ ਵੀ Vishavdeep ਕਹਿੰਦਾ ਵੀ ਫਿਰ ਮੇਰੀ ਤਾਂ ਕੋਈ ਤਾਂ ਸੁਣਵਾਈ। Vishavdeep ਫਿਰ ਗਿਆ 11 ਵਜੇ ਦੀ, ਇਹਨਾਂ ਨੇ ਜਿਵੇਂ 12 ਵਜੇ ਦੀ ਬੋਲੀ ਰੱਖੀ ਸੀਗੀ 11 ਤਰੀਕ ਨੂੰ। ਫਿਰ Vishavdeep ਹੋਰੀ ਉੱਥੇ ਗਏ ਆ। ਉੱਥੇ ਜਦੋਂ ਗਏ, ਉਹਨਾਂ ਨੇ ਜਾ ਕੇ ਅੰਦਰੋਂ 4 ਜਣੇ ਸੀ, Vishavdeep ਹੋਰੀ 2 ਜਣੇ ਸੀ।
ਹੂੰ
ਉਹਨਾਂ ਨੇ Vishavdeep ਹੋਰਾਂ ਨੂੰ ਵੀ ਕੁੱਟਮਾਰ ਕੀਤੀ।
ਕੁੱਟਿਆ ਮਾਰਿਆ ਹੈਗਾ, ਕੁੱਟਮਾਰ ਕੀਤੀ ਹੈ।
ਉਹ 4 ਜਣੇ ਸੀ, Vishavdeep ਤੇ ਦੋ, ਇੱਕ ਮੁੰਡਾ ਹੋਰ ਸੀ।
ਹੂੰ
ਫਿਰ ਕਹਿੰਦੇ ਸਾਡੇ ਨਾਲ ਕਿੱਥੋਂ ਮੁਕਾਬਲਾ ਕਰ ਸਕਣਗੇ
ਹੂੰ
ਚੂੜੀ।
ਇਹ ਹਰਪ੍ਰੀਤ ਸੈਕਟਰੀ ਹੋਰੀ ਆ ਜਿਹੜੇ ਇਹ ਸਾਰੇ ਆ। ਅੱਛਾ, ਇਹਨਾਂ ਨੇ ਕਿਹਾ ਫਿਰ ਸਾਡੇ ਕੋਲੇ 2 ਗੱਡੀਆਂ, ਇੱਕ ਗੱਡੀ ਸਾਡੀ ਹੈਗੀ ਆ ਦੂਸਰੇ ਹਰੀਕੇ ਪੱਤਨ ਦੀ ਹੈਗੀ, ਉਧਰਲੇ ਪਾਸੋਂ ਬਾਈ ਨੇ ਦਿੱਤੀ ਹੈ ਗੱਡੀ।
ਹੂੰ। ਇਹ ਚੋਣਾਂ ਵੇਲੇ ਦਿੱਤੀ?
ਹਾਂਜੀ, ਚੋਣਾ।
ਹਾਂਜੀ, ਚੋਣਾਂ ਵੇਲੇ ਸਕੋਰਪੀਓ ਗੱਡੀ ਆ।
ਹੂੰ
ਫਿਰ ਇੱਕ ਹੈਗੀ ਆ ਇੰਡੀਆ
ਨਹੀਂ ਨਹੀਂ, ਸਵਿਫਟ ਹੈਗੀ ਹੈ,
ਹੂੰ
ਹਾਂ ਹਾਂ, ਸ਼ਿਫਟ ਗੱਡੀ ਵੀ ਉਹ ਸਾਡੇ ਕੋਲ ਕਿਸੇ ਦੀਆਂ ਗੱਡੀਆਂ।
ਸਵਿਫਟ ਗੱਡੀ ਹੈਗੀ ਆ। ਦੋਨੇ ਕਿਸੇ ਦੀਆਂ ਗੱਡੀਆਂ।
ਹਾਂ, ਉਹ ਗੱਡੀਆਂ ਇਹਨਾਂ ਨੇ ਮੋੜਨ ਜਾਣੀਆਂ ਸੀ, ਉਹ ਗੱਡੀਆਂ ਵੀ ਸਾਡੀਆਂ ਥਾਣੇ ਵਿੱਚ ਲੱਗੀਆਂ ਪਈਆਂ। ਹੁਣ ਸਾਡੇ ਤੋਂ ਪਿਸਤੌਲ ਜਦੋਂ ਮੁਰੰਮਤ ਨਹੀਂ ਹੋਇਆ, ਪਿਸਤੌਲ ਪੁਲਿਸ ਵਾਲੇ ਸਾਨੂੰ ਕਰਕੇ ਐ ਵਿਖਾਉਂਦੇ, ਸਾਰਿਆਂ ਦੇ ਸਾਹਮਣੇ ਵਿਖਾਉਂਦੇ।
ਹੂੰ। ਪਹਿਲਾਂ ਜਦੋਂ ਪਿਛਲੇ ਸਾਲਾਂ 'ਚ ਜ਼ਮੀਨ ਦੀ ਬੋਲੀ ਹੁੰਦੀ ਸੀ, ਉਸ ਤੋਂ ਉਦੋਂ ਕਿਵੇਂ?
ਉਦੋਂ ਸਾਡੇ ਸਾਰੀ ਪੰਚਾਇਤ ਬੋਲੀ ਕਰਵਾਉਂਦੀ ਸੀ।
ਹੂੰ
ਹਰ ਇੱਕ ਨੇ ਜਿਹਨੇ ਪੰਚਾਇਤ ਦੀ ਬੋਲੀ ਦੇਣੀ ਆ, ਉਹ ਆ ਕੇ ਪੰਚਾਇਤ ਵਿੱਚ ਖੜੇ, ਜਿਹੜਾ ਮਰਜ਼ੀ ਉਸ ਨੂੰ ਵਾਹਵੇ ਬੀਜੇ, ਜਿਹਦਾ ਜੀ ਕਰਦਾ।
ਹੂੰ
ਮੰਨ ਕੇ ਚਲੋ ਅੱਗੇ ਤਾਂ ਬੋਲੀ ਸੀਗੀ 40,000 ਰੁਪਏ ਨੂੰ, 40 ਨੂੰ, 38 ਨੂੰ, 35 ਨੂੰ, ਇੱਥੋਂ ਤੀਕ ਚੜ੍ਹਦੀ ਰਹੀ ਹੈ। ਐਤਕੀ 26,000 ਨੂੰ ਗਈ ਉਹ ਪੈਲੀ ਵੀ ਇਹਨਾਂ ਨੇ ਅੰਦਰ ਖਾਤੇ ਉਹ ਪੈਲੀ ਰੱਖ ਲਈ।
ਹੂੰ
ਉਸ ਪੈਲੀ ਦਾ ਰੌਲਾ ਤੇ ਮੇਰੇ ਪੁੱਤ ਨਾਲ ਇਸ ਚੀਜ਼ ਦੀ ਰੰਜਿਸ਼ ਕੱਢੀ ਜਾ ਰਹੀ ਆ।
ਧੱਕੇ।
ਹੂੰ।
ਧੱਕਾ Vishavdeep ਨਾਲ ਇਸ ਟਾਈਮ ਪੂਰਾ ਜ਼ੋਰੋ ਜ਼ੋਰ ਧੱਕਾ। ਕੱਲ ਫਾਜ਼ਿਲਕਾ ਸੀ, ਪਹਿਲਾਂ ਅਰਨੀ ਵਾਲੇ ਸੀ, ਅਰਨੀ ਵਾਲੇ ਤੋਂ ਫਾਜ਼ਿਲਕਾ ਘੱਲੇ, ਅੱਜ ਫਰੀਦਕੋਟ ਲੈ ਗਿਆ।
ਜੇ ਕਿੰਨੇ ਦਾ ਜਾਣੇ ਤੇ ਮਾਮਲਾ ਦਰਜ ਕੀਤਾ?
ਇਹ 3 ਜਣਿਆਂ ਤੇ ਹੈ ਜੀ।
ਹਾਂਜੀ।
ਇੱਕ ਮਿੰਟ, ਮੈਂ ਵੀ ਕੁਝ ਕਹਿਣਾ ਚਾਹੁੰਦੀ ਹਾਂ। ਉਹਨਾਂ ਨੇ ਕਿਹਾ ਨਾ ਕਾਨੂੰਨ ਇਹ ਤਾਂ ਨਹੀਂ ਕਹਿੰਦਾ ਨਾ ਵੀ ਆਪਾਂ ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰ ਸਕਦੇ, ਪਰਚਾ ਉਹਨਾਂ 'ਤੇ ਵੀ ਹੋਣਾ ਚਾਹੀਦਾ ਨਾ ਵੀ ਉਹ ਕਿਸੇ ਨੂੰ ਜਾਤ ਪਾਤ ਦੇ ਤੌਰ 'ਤੇ ਕਿਉਂ ਕਰਦੇ ਹੈਗੇ ਆ।
ਹੂੰ
ਦੂਜੀ ਗੱਲ, ਉਹਨਾਂ ਨੇ ਕਿਹਾ ਹੈਗਾ ਵੀ ਸੈਕਟਰੀ ਤੋਂ ਲੈ ਕੇ ਇਹਨਾਂ ਨੇ ਫਾਰਮ ਪਾੜੇ, ਉਹਨਾਂ ਕੋਲ ਕੀ ਪ੍ਰੂਫ ਹੈਗਾ?
ਹੂੰ
ਦੂਜੀ ਗੱਲ, ਉਹ ਕਹਿੰਦੇ ਵੀ ਇਹਨਾਂ ਨੇ ਪਿਸਟਲ ਰੱਖਿਆ ਉਹਨਾਂ ਦੀ ਖੋਪੜੀ 'ਤੇ, ਉਹਦਾ ਕੋਈ ਪ੍ਰੂਫ ਹੈਗਾ? ਜੇ ਉੱਥੇ ਹੱਥਾਪਾਈ ਹੋਈ ਸੀ ਇਕੱਲਿਆਂ ਨੇ, ਇਹਨਾਂ ਨੂੰ ਗ੍ਰਿਫਤਾਰ ਕਿਉਂ ਕੀਤਾ?
ਹੂੰ
ਉਹਨਾਂ ਨੂੰ ਵੀ ਕਰਨਾ ਚਾਹੀਦਾ ਸੀ ਨਾ।
ਹੂੰ
ਇਹਨਾਂ ਨਾਲ ਤਾਂ ਬੇਇਨਸਾਫੀ ਹੋ ਰਹੀ ਆ ਨਾ।
ਹੂੰ
ਇਹ ਕੋਈ ਕਾਨੂੰਨ ਉਹਨਾਂ ਦਾ ਸਾਥ ਨਹੀਂ ਦੇ ਰਿਹਾ ਨਾ, ਉਹ ਸਿਰਫ ਉਹਨਾਂ ਦਾ ਸਾਥ ਦੇ ਰਹੇ ਹੈਗੇ ਆ।
ਹੂੰ
ਉਹਨਾਂ ਨੂੰ ਵੀ ਗ੍ਰਿਫਤਾਰ ਕਰਨਾ ਚਾਹੀਦਾ ਹੀ ਸੀਗਾ ਨਾ, ਕਿਉਂਕਿ ਪੁਲਿਸ ਕੋਲੇ ਕੋਈ ਪ੍ਰੂਫ ਸੀਗਾ ਵੀ ਕਿਹਦੀ ਗਲਤੀ ਹੈਗੀ ਹੈ, ਕਿਹਦੀ ਨਹੀਂ ਹੈਗੀ।
ਹੂੰ ਹੂੰ ਹੂੰ। ਅੱਛਾ, ਇਹ ਜਿਵੇਂ ਹੁਣ, ਹਾਂਜੀ।
ਤੇ ਇਹਨਾਂ ਨੇ ਫਿਰ ਕਿਹਾ ਸੀਗਾ ਵੀ ਜਿਹੜੇ ਅਸੀਂ ਹਰ ਇੱਕ ਚੀਜ਼ ਦੀ ਵੀਡੀਓ ਬਣਾਈ ਆ।
ਹੂੰ
ਅੱਛਾ, ਪੁਲਿਸ ਨੇ ਉਹ ਵੀਡੀਓ ਦਿੱਤੀ ਆ ਜੱਜ ਕੋਲੇ, ਕਹਿੰਦੇ ਜੱਜ ਕੋਲ ਦਿੱਤੀ ਹੈ ਵੀਡੀਓ, ਅੱਜ ਸੁਬਾਹ ਦੇ ਕੇ ਆਇਆ ਉਹ, ਜਦੋਂ Vishavdeep ਨੂੰ ਉਹਨਾਂ ਨੇ ਲੈ ਕੇ ਜਾਣਾ ਸੀ ਫਰੀਦਕੋਟ।
ਹੂੰ ਹੂੰ
ਫਿਰ ਅੱਛਾ ਗੱਲ ਸੁਣੋ ਮੇਰੀ, ਤੁਸੀਂ ਹਰੇਕ ਚੀਜ਼ ਦੀ ਵੀਡੀਓ ਬਣਾਈ ਆ, ਜਦੋਂ ਸਾਡੇ ਮੁੰਡੇ ਤੇ ਉਹਨਾਂ ਨੇ ਥੱਪੜ ਮਾਰੇ ਆ, ਉਹ ਤਾਂ ਕੋਈ ਆਇਆ ਨਹੀਂ ਨੇੜੇ।
ਹੂੰ ਹੂੰ ਹੂੰ
ਫਿਰ ਪੁਲਿਸ ਉਦੋਂ ਵੀ ਆਉਂਦੀ, ਇਹ ਤਾਂ ਫਿਰ ਜਰਾ ਸਾ ਨਾ ਇਨਸਾਫੀ ਹੋ ਗਈ।
ਹੂੰ
ਫਿਰ ਜਦੋਂ ਉਹ ਤਾਂ ਫਿਰਦੇ ਰਹੇ ਬਾਹਰ, ਆਜ਼ਾਦ ਫਿਰਦੇ ਰਹੇ, ਮੈਂ ਉਦੋਂ ਬਾਹਰ ਸੀ ਉਸ ਟਾਈਮ, ਮੈਂ Vishavdeep ਦੀ ਮੁਲਾਕਾਤ ਕਰਨੀ ਸੀ ਜਦੋਂ ਇੱਥੇ ਥਾਣੇ ਦੇ ਵਿੱਚ ਸੀਗੇ।
ਹੂੰ
ਤੇ ਜਦੋਂ ਫਿਰ ਇਹ ਚਾਹੇ ਗੱਲ ਦੱਸੋ, ਉਹ ਤਾਂ ਫਿਰ ਐਂ ਫਿਰਦੇ ਸੀ। ਫਿਰ ਚਾਹੇ ਤਾਂ ਇੱਕ ਮਿੰਟ, ਪਹਿਲੀ ਗੱਲ ਮੈਂ ਮੇਰੇ ਨਾਲ ਖੁਦ ਪੁਲਿਸ ਵਾਲੇ ਨੇ ਗੱਲ ਕੀਤੀ ਆ। ਉਹ ਆਂਦੀ ਵੀ ਜਦੋਂ ਇੱਕ ਪਿੰਡ ਦੇ ਵਿੱਚ ਇੱਕ ਦੋ ਧਿਰਾਂ ਦੀ ਲੜਾਈ ਹੁੰਦੀ ਆ, ਉਦੋਂ ਪੁਲਿਸ ਜਿਹੜਾ ਰਾਜੀਨਾਮਾ ਕਰਦੀ ਹੁੰਦੀ ਆ। ਉਹਨਾਂ ਨੇ ਖੁਦ ਮੇਰੇ ਕੋਲ ਇਹ ਗੱਲ ਕਹੀ ਵੀ ਉਦੋਂ ਪੁਲਿਸ ਰਾਜੀਨਾਮਾ ਹੀ ਕਰਦੀ ਹੁੰਦੀ ਆ, ਜਾਂ ਕੋਈ ਐ ਪਰਚੇ ਵਗੈਰਾ ਦੀ ਤਾਂ ਗੱਲ ਹੈਗੀ ਨਹੀਂ ਸੀ, ਜਾਂ Vishavdeep ਨੇ ਕਿਹੜਾ ਕੋਈ ਕਤਲ ਕੀਤਾ ਸੀ।
ਹੂੰ
ਫਿਰ ਤਾਂ ਦੱਸਦੇ, ਜਾਂ ਫਿਰ ਤਾਂ ਗਾਂਹ ਦੀ ਗਾਂਹ ਲੈ ਕੇ ਜਾਂਦੇ Vishavdeep ਨੂੰ ਨਾਲ ਦੋ ਮੁੰਡਿਆਂ ਨੂੰ ਹੋਰ, ਉਹਨਾਂ ਨੂੰ ਤਾਂ ਇੰਨਾ ਧੱਕਾ ਕਰਤਾ ਤੇ ਕਿਵੇਂ ਦੂਜੇ ਦੂਜੇ, ਅੱਛਾ ਉਹ ਤਾਂ ਮਾਂ ਪਿਓ ਦੇ ਪੁੱਤ ਹੈਗੇ ਆ ਤੇ ਦੂਜੇ ਹੈ ਨਹੀਂਗੇ।
ਹੂੰ
ਕਾਨੂੰਨ ਇਹ ਵੀ ਕਹਿੰਦਾ ਨਾ ਵੀ ਆਪਾਂ ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰ ਸਕਦੇ ਜਾਤ ਦੇ ਤੌਰ ਤੇ, ਫਿਰ ਪਰਚਾ ਉਹਨਾਂ ਤੇ ਵੀ ਹੋਣਾ ਚਾਹੀਦਾ ਨਾ।
ਹੂੰ ਹੂੰ। ਅੱਛਾ, ਜਿਵੇਂ ਪਹਿਲਾਂ Vishavdeep ਦੀਆਂ ਆਪਾਂ ਦੇਖਦੇ ਸੀ ਸੋਸ਼ਲ ਮੀਡੀਆ ਤੇ, ਪੂਰਾ ਪੰਜਾਬ ਦੇਖਦਾ ਸੀਗਾ ਵੀ ਉਹ ਆਵਾਜ਼ ਚੁੱਕਦੇ ਸੀਗੇ, ਕਿਤੇ ਨਾ ਕਿਤੇ ਉਹ ਵੀ ਖਮਿਆਜਾ ਭੁਗਤਣਾ ਪਿਆ।
ਹਾਂਜੀ
ਹਾਂ, ਉਹ ਭੁਗਤਣਾ ਪਿਆ।
ਹਾਂਜੀ ਵੀਰੇ, ਇਹਨਾਂ ਨੂੰ ਇਹੀ ਵੀ ਹੈਗਾ ਵੀ ਅੱਗੇ ਵਿਸ਼ਵ ਦੀ ਵੀ ਅੱਗੇ ਜਾਂਦੇ ਸਾਂ ਅਸੀਂ, ਹਰ ਇੱਕ ਬੰਦੇ ਨੂੰ ਅਸੀਂ ਜਾਂਦੇ ਸਾਂ ਤੇ ਸਾਡੀ ਹਕੂਮਤ ਚੱਲਦੀ ਸੀਗੀ। ਹੁਣ Vishavdeep ਨੇ ਕਿਸੇ ਦੀ ਹਕੂਮਤ ਨਹੀਂ ਪਿੰਡ ਵਿੱਚ ਚੱਲਣ ਦਿੱਤੀ।
ਠੀਕ ਹੈ।
ਉਹਨਾਂ ਨੂੰ ਫੋਨ ਆਉਂਦੇ ਸੀ ਜਾਤ ਪਾਤ
ਠੀਕ ਆ।
ਹੂੰ
ਦੇ ਤੌਰ ਤੇ, ਕਹਿੰਦੇ ਸੀ ਵੀ ਤੁਸੀਂ ਐਵੇਂ ਹੈਗੇ ਆ, ਤੁਸੀਂ ਕਿਹਦੇ ਜੱਟਾਂ ਖਿਲਾਫ ਬੋਲਦੇ ਐਵੇਂ ਬੋਲਦੇ ਐਵੇਂ ਬੋਲਦੇ ਆ।
ਹੂੰ
ਲੋਕ ਉਹਨਾਂ ਨੂੰ ਜਾਤ ਪਾਤ ਦੇ ਤੌਰ ਤੇ ਹਮੇਸ਼ਾ
ਬਾਈ ਬਾਈ
ਉਹਨੂੰ ਪਹਿਲਾਂ ਹੀ ਬਹੁਤ ਫੋਨ ਆਉਂਦੇ।
ਹੂੰ ਹੂੰ।
ਬਾਈ ਮੇਰੀ ਗੱਲ
ਹਾਂਜੀ
ਕਰਦੇ ਸੀਗੇ।
ਪਤਾ, ਹਾਂਜੀ
ਹਾਂਜੀ ਹਾਂਜੀ ਮਾਤਾ ਜੀ, ਤੁਹਾਡੇ ਬੇਟੇ ਦਾ ਕੀ ਨਾਮ ਹੈ?
ਤੇ ਇੱਕ ਜਿਹੜਾ ਮੈਂ ਗੱਲ ਜ਼ਰੂਰ ਕਰਨੀ ਸੀਗੀ,
ਕਰ ਗੱਲ। ਹਾਂ
ਲਖਵਿੰਦਰ ਸਿੰਘ।
ਹਾਂਜੀ,
ਲਖਵਿੰਦਰ ਸਿੰਘ।
ਆਹ ਦੇਖ ਲਓ, ਚੈੱਕ ਕਰੋ,
ਕੀ ਮਾਮਲਾ ਤੁਹਾਡੇ ਬੇਟੇ ਦਾ, ਕੀ ਮਾਮਲਾ ਹੋਇਆ ਇਹਦੇ ਨਾਲ?
ਕੋਈ ਮਾਮਲਾ ਨਹੀਂ, ਡਰਾਈਵਰ ਸੀ,
ਆਹ ਭੁਪਿੰਦਰ ਸਿੰਘ ਆ ਇਕੱਲਾ।
ਹੈਂ?
ਇਹਨੇ ਪਹਿਲਾਂ ਹੀ ਇਹ ਗੱਲ
ਗੱਡੀ ਲੈ ਕੇ ਗਏ ਹੋਏ ਸੀ।
ਅੱਛਾ, ਗੱਡੀ ਦਾ ਡਰਾਈਵਰ ਸੀ
ਕਹਿਤੀ ਸੀ ਵੀ ਇਹਦਾ ਨਾਮ Vishavdeep ਆ ਇੱਕ।
ਹਾਂਜੀ, ਗੱਡੀ Vishavdeep ਦੇ ਨਾਲ ਹੀ ਚੱਲਿਆ
ਗੱਡੀ।
ਚੋਣ ਜਾਬਤਾ ਹੋਣ ਤੋਂ ਬਾਅਦ ਜੇਕਰ
ਸੀ ਛਡਾਉਣ
ਅੱਛਾ
ਇਹ ਕੁਛ ਗਿਆ ਤਾਂ ਗੱਲ ਕਰੇ।
ਗੱਡੀ। ਉੱਥੇ ਇਹਨਾਂ ਨੇ ਫੋਨ ਕਰਕੇ ਜੱਟਾਂ ਨੇ ਸੱਦਿਆ। ਇਹਨਾਂ ਦਾ ਪਲਾਨ ਬਣਿਆ ਸੀ ਵੀ ਉਹਨਾਂ ਨੂੰ ਕੁੱਟਾਂਗੇ ਅਸੀਂ।
ਉਹਨੇ ਪਾਈ ਆ ਇਹ,
ਅੱਛਾ।
ਹਾਂਜੀ, ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ ਸਾਡੇ ਬੱਚਿਆਂ ਨੂੰ, ਹੋਰ ਕੋਈ ਗੁਨਾਹ ਨਹੀਂ।
ਹੂੰ।
ਬਾਕੀ ਪਰਚਾ ਕੱਟਤਾ ਇਹਨਾਂ ਤੇ, ਤਿੰਨਾਂ ਤੇ, ਬਸ ਜੀ।
ਵਿਆਹ ਹੈ ਤੁਹਾਡਾ ਮੁੰਡਾ?
ਹਾਂ, ਨਹੀਂ ਨਹੀਂ, ਕੁਆਰਾ। ਚਾਰ ਉਹਦੇ ਆਪਰੇਸ਼ਨ ਹੋਏ ਆ।
ਅੱਛਾ।
ਹਾਂਜੀ, ਮੇਰੇ ਬੱਚਿਆਂ ਨੂੰ ਬਹੁਤ ਤਕਲੀਫ ਰਹੀ ਆ ਪਿਛਲੇ ਸਾਲ ਤੋਂ, ਪਿਛਲੇ ਸਾਲ।
ਚੈੱਕ ਕਰ ਲਓ ਤੁਸੀਂ, ਪੇਟ ਤੇ ਉਹ ਨਿਸ਼ਾਨ।
ਇੱਕ ਕਿਡਨੀ ਉਹਨਾਂ ਦੇ।
ਹੂੰ।
ਇੱਕ ਹੀ ਗੁਰਦਾ, ਜੇ ਮੇਰੇ ਬੱਚੇ ਨੂੰ ਕੁਛ ਹੋ ਗਿਆ ਉਹ ਜ਼ਿੰਮੇਦਾਰ ਆ।
ਤੁਹਾਡਾ ਵੀ ਬੇਟਾ ਫੜਿਆ?
ਹਾਂਜੀ।
ਕੀ ਨਾਮ ਉਹਦਾ?
ਤੇ ਉਹਦਾ ਨਾਂ ਜਤਿੰਦਰ ਸਿੰਘ।
ਜਤਿੰਦਰ ਸਿੰਘ।
ਹਾਂਜੀ।
ਕੀ ਮਾਮਲਾ ਲੱਗਦਾ ਤੁਹਾਨੂੰ?
ਮਾਮਲਾ ਸਾਨੂੰ ਵੀ ਇਕੱਠੇ ਰਹਿੰਦੇ ਸੀਗੇ, Vishavdeep ਤੇ ਸਾਰਦੇ ਨਹੀਂ ਸੀ। ਤਿੰਨੇ ਇਕੱਠੇ ਜਿੱਥੇ ਜਾਂਦੇ ਸੀ, ਤਿੰਨੇ ਇਕੱਠੇ ਹੀ ਜਾਂਦੇ ਸੀ ਗੱਡੀ ਲੈ ਕੇ। ਉਹ ਦਿਨ ਫਿਰ ਇਹ ਪਹਿਲਾਂ Vishavdeep ਤੇ ਲੱਖੂ ਗਏ ਆ ਤੇ ਜਤਿੰਦਰ ਨੂੰ ਘਰੇ ਸੀਗਾ ਵੀ ਇਹਨੂੰ ਛੱਡਣ ਗਿਆ ਸੀ। ਇਹਨਾਂ ਨੇ ਫੋਨ ਕਰਕੇ ਸੱਦਿਆ ਵੀ ਆਹ ਗੱਲ ਬਣ ਗਈ। ਜਦੋਂ ਨੂੰ ਫਿਰ ਜਤਿੰਦਰ ਪਹੁੰਚਿਆ ਉੱਥੇ, ਉਦੋਂ ਨੂੰ ਪੁਲਿਸ ਇਹਨਾਂ ਨੂੰ ਖਿੱਚੀ ਫਿਰਦੀ ਸੀਗੀ ਵੇਖੀ ਨਾ।
ਜਿਵੇਂ Vishavdeep ਸਿੰਘ ਵੱਖ-ਵੱਖ ਪਾਰਟੀਆਂ ਬਾਰੇ, ਖਾਸ ਕਰਕੇ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਦਾ ਵਿਰੋਧ ਕਰਦੇ ਸੀਗੇ, ਉਹਨਾਂ ਦੀ ਵੀਡੀਓ ਕਾਫੀ ਵਾਇਰਲ ਵੀ ਹੁੰਦੀਆਂ ਸੀ, ਲੋਕ ਸੁਣਦੇ ਸੀ, ਕਿਤੇ ਉਸ ਚੀਜ਼ ਦੇ ਕਰਕੇ ਤਾਂ ਨਹੀਂ ਇਹ ਸਾਰਾ ਵਾਪਰਿਆ?
ਹਾਂਜੀ ਹਾਂਜੀ। ਬਾਈ ਇਹ ਕਹਿੰਦੇ ਸੀਗੇ, ਇੱਕ ਹੁਣ ਕੋਈ ਬੰਦਾ ਹੈਗਾ ਨਾਂ ਨਹੀਂ ਉਹ ਦੂਜਾ ਵੀ, ਉਹ ਵੀ ਕਹਿੰਦਾ ਸੀ, ਕਹਿੰਦਾ Vishavdeep ਦੀ ਤਾਂ ਆਵਾਜ਼ ਨਹੀਂ ਆਉਣੀ ਆਖੇ ਜਦੋਂ ਆਖੇ ਇਲੈਕਸ਼ਨ ਲੜ ਲਿਆ।
ਅੱਛਾ।
ਅੱਛਾ ਮੇਰੀ ਗੱਲ ਸੁਣੋ ਵੀ ਆਵਾਜ਼ ਦੱਬਣ ਵਾਲਾ ਅੱਜ ਕੱਲ੍ਹ ਹੈ ਕੌਣ ਕਿਸੇ ਦੀ?
ਹੂੰ
ਕੋਈ ਆਵਾਜ਼ ਨਹੀਂ ਕਿਸੇ ਦੀ ਦੱਬ ਸਕਦਾ ਹੈ।
ਹੂੰ
ਜੇ ਉਹਦੇ ਇੰਨਾ ਦਮ ਹੈਗਾ ਤੇ ਉਹ ਬਰਾਬਰ ਬੋਲੇ, ਭਾਂਡੇ 'ਚ ਕਿਉਂ ਵੜ ਕੇ ਬੈਠਾ ਕੋਈ?
ਹੂੰ ਹੂੰ ਹੂੰ
ਫਿਰ ਸਿੱਧਾ ਬਾਹਰ ਆਵੇ। ਜੇ ਕਿਸੇ ਨੇ ਕੁਝ ਕਰਨਾ ਸਾਨੂੰ ਦੱਸ ਕੇ ਆਵੇ, ਫਿਰ ਤਾਂ ਉਹਨੂੰ ਦਿੱਗੇ ਤੇਲਾ ਸਵਾਰ ਕੇ।
ਹੂੰ ਹੂੰ।
ਪਿੱਠ ਪਿੱਛੇ ਤਾਂ ਕਿਸੇ ਦੇ ਕੁਛ ਵੀ ਕੋਈ ਕਰੀ ਜਾਂਦਾ, ਕਿਤੇ ਖੁੱਡ ਦੇ ਵਿੱਚ ਉਹ ਲੁਕਿਆ ਬੈਠਾ, ਉਹ ਸ਼ਰੇਆਮ ਸਾਹਮਣੇ ਆਵੇ, ਫੇਰ ਤਾਂ ਉਹਨੂੰ ਮੈਂ ਹੀ ਇਕੱਲੀ ਦੱਸ ਦੂੰ, ਮੇਰੇ ਮੁੰਡੇ ਦੀ ਤਾਂ ਲੋੜ ਹੀ ਨਹੀਂ ਪੈਣੀ ਉਹਨੂੰ ਵੀ ਮੇਰਾ ਮੁੰਡਾ ਇਹ ਕੰਮ ਕਰੀ ਜਾਂਦਾ।
ਹੂੰ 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 ਹੂੰ
ਫਿਰ ਮੈਂ ਆਪਦੇ ਮੁੰਡੇ ਨੂੰ ਅੱਗੇ ਨਹੀਂ ਆਉਣ ਦਿੰਦੀ, ਫਿਰ ਮੈਂ ਹੀ ਉਹਦੇ ਨਾਲ ਨਿਬੜ ਲੂੰ, ਦੋ ਹੱਥ ਖੜੇ ਕਰ ਲੂੰਗੀ ਵੀ ਮੇਰੇ ਪੁੱਤ ਨੂੰ ਤਾਂ ਇੰਨੀ ਗੱਲ ਕਹਿਣਾ ਕਹਿਣਾ ਕਿਵੇਂ ਆ।
ਹੂੰ। ਅੱਛਾ, Vishavdeep ਸਿੰਘ ਨੇ ਪਹਿਲਾਂ ਜਿਹੜਾ ਪੰਚਾਇਤੀ 'ਚ ਐਸਸੀ ਲੋਕਾਂ ਵਾਸਤੇ ਹੁੰਦੀ ਹੈ ਜ਼ਮੀਨ ਤੀਜੇ ਹਿੱਸੇ ਦੀ, ਉਹਦੇ ਵਾਸਤੇ ਪਹਿਲਾਂ ਵੀ ਕਦੇ ਮਸਲਾ ਉਠਾਇਆ ਹੈ?
ਹਾਂਜੀ ਹਾਂਜੀ। ਇਹਨੇ ਐਤਕੀ ਵੀਰੇ ਪਹਿਲੀ ਵਾਰ ਉਠਾਇਆ ਇਹ ਮਸਲਾ।
ਪਹਿਲਾਂ ਕਿਵੇਂ ਚੱਲਦਾ ਸੀ?
ਪਹਿਲਾਂ ਸਹੀ ਚੱਲਦਾ ਸੀ, ਪਹਿਲਾਂ ਸਾਡੀ ਪੰਚਾਇਤ ਚੱਲਦੀ ਸੀ, ਅਸੀਂ ਪੰਚਾਇਤ ਮੈਂਬਰ ਹਾਂ ਮੈਂ।
ਹੂੰ। ਨਹੀਂ, ਗਰੀਬ ਲੋਕ ਹੀ ਵਾਹੁੰਦੇ ਸੀ ਪਹਿਲਾਂ, ਵਾਹੁੰਦੇ ਸੀ ਇੱਥੇ ਹਿੱਸਾ?
ਬਈ ਉੱਥੇ ਹਾਂਜੀ ਵਾਹੁੰਦੇ ਸੀ, ਉੱਥੇ ਵਾਹੁੰਦੇ ਸੀ ਸਾਰੇ ਜਣੇ।
ਹੂੰ ਹੂੰ
ਉੱਥੇ ਕਦੇ ਵੀ ਜ਼ਿਮੀਂਦਾਰ ਵੀ ਰੱਖਦੇ ਸੀ ਪੈਲੀ, ਗਰੀਬ ਲੋਕ ਸੀ ਜਿਹੜੇ ਉਹ ਵੀ ਰੱਖਦੇ ਸੀ। ਮੰਨ ਕੇ ਚਲੋ ਜਿਹਦੇ ਕੋਲੇ 2 ਕਿੱਲੇ ਵੀਰੇ, ਉਹ ਜ਼ਿਮੀਂਦਾਰ ਨਹੀਂ ਹੁੰਦਾ, ਉਹ ਤਾਂ ਆਪ ਗਰੀਬਾਂ ਵਾਂਗੂ ਹੀ ਹੁੰਦਾ, ਠੀਕ ਹੈ।
ਹੂੰ ਹੂੰ
ਉਹਦੇ ਕੋਲੇ ਕੋਈ ਉਹ ਪੈਲੀ ਵਾਲਾ ਸੰਬੰਧ ਨਹੀਂ ਹੁੰਦਾ ਗਾ।
ਹੂੰ
ਜੇ ਕਿਸੇ ਕੋਲੇ 3-4 ਕਿੱਲੇ 5 ਕਿੱਲੇ ਵੀਰੇ, ਉਹ ਪੈਲੀ ਨਹੀਂ ਹੁੰਦੀ, ਉਹਦਾ ਬੰਦਾ ਦਿਹਾੜੀਦਾਰ ਵਿਚਾਰਾ ਆਪ, ਉਹਦੇ ਵੀ ਓਨਾ ਕੁ ਪੂੰਜੀ ਹੁੰਦੀ ਆ।
ਹੂੰ ਹੂੰ
ਜੇ ਸੋਚੀਏ ਤਾਂ 5 ਕਿੱਲੇ ਵਾਲਿਆਂ ਨੂੰ ਵੀ ਉਹ ਪੈਲੀ ਚਾਹੀਦੀ ਆ, ਜਿਵੇਂ 5-5 ਕਿੱਲੇ ਰੱਖ ਲੈਣ, ਚਲੋ ਉਹਦੀ ਬੋਲੀ ਹੋ ਜਾਵੇ, ਉਹ 5-5 ਕਿੱਲੇ ਰੱਖ ਲੈਣ।
ਹੂੰ ਹੂੰ
ਜੇ ਕਿਸੇ ਨੂੰ ਪੁੱਜੇ ਤਾਂ ਕੋਈ ਪੈਲੀ ਲੈ ਸਕਦਾ, ਬੋਲੀ ਕਰਵਾਉਣ ਦਾ ਹੱਕ ਆਪਣਾ। ਜੇ ਤਾਂ ਕਿਸੇ ਨੂੰ ਪੁੱਜਦੀ ਹੈ ਤਾਂ ਉਹ ਪੈਲੀ ਰੱਖ ਲਵੇ ਆਪਦੀ, ਜੇ ਨਹੀਂ ਕਿਸੇ ਨੂੰ ਪੁੱਜਦੀ ਤਾਂ ਉਹ ਕਹਿੰਦੇ ਹਾਂ ਭਾਈ ਵੀ ਮੈਥੋਂ ਨਹੀਂ ਲਈ ਜਾਣੀ ਪੈਲੀ, ਤੂੰ ਰੱਖ ਲੈ ਬਈ।
ਹੂੰ ਹੂੰ ਹੂੰ
ਇਹ ਤਾਂ ਹੋਈ ਨਾ ਬਈ ਬੋਲੀ। ਜਦੋਂ ਹੁਣ ਅੰਦਰ ਖਾਤੇ ਬੋਲੀ ਹੋਊਗੀ, ਅੰਦਰ ਖਾਤੇ ਬੋਲੀ ਦਾ ਤਾਂ ਫਿਰ ਇਹੀ ਆ ਨਾ ਵੀ ਇਹਨਾਂ ਨੂੰ ਤਾਂ ਐ ਹੋਊ ਵੀ ਅਸੀਂ ਤਾਂ ਪਾਰਟੀ ਨਾਲ ਜੁੜੇ ਹੋਏ ਹਾਂ, ਸਾਨੂੰ ਤਾਂ ਕਿਸੇ ਨੇ ਕੁਛ ਕਹਿਣਾ ਨਹੀਂ। ਅਤੇ ਬਈ ਇਕੱਲੇ ਵੋਟਾਂ ਅਸਕਰ ਇਹਨਾਂ ਨੂੰ ਇਹ ਦੋ ਘਰਾਂ ਨੇ ਤਾਂ ਨਹੀਂ ਪਾਤੀਆਂ ਆਈਆਂ, ਜਾਂ ਤਾਂ ਵੋਟਾਂ ਪਾਤੀਆਂ ਹਰਪ੍ਰੀਤ ਸੈਕਟਰੀ ਨੇ, ਜਾਂ ਉਹ ਜਿਹੜਾ ਹੈਗਾ ਜਈ ਹੈਗਾ ਉਹਦੀਆਂ ਵੋਟਾਂ ਨਾਲ ਇੱਕ ਵੋਟ ਉਹਦੀ ਹੋ ਗਈ, ਚਲੋ ਉਹਦੇ ਘਰ ਦਾ ਪਰਿਵਾਰ 5-7 ਹੋਣਗੇ ਉਹਨਾਂ ਨਾਲ, ਅਤੇ ਜਾਂ ਹਰਪ੍ਰੀਤ ਸੈਕਟਰੀ ਦੇ ਘਰ ਦੇ 5-7 ਜਣੇ ਹੋਣਗੇ ਜਾਂ
ਹੂੰ। ਅੱਛਾ, ਜਿਨ੍ਹਾਂ ਨੂੰ ਬੋਲੀ ਦਿੱਤੀ ਗਈ ਹੈ, ਤੁਸੀਂ ਕਹਿ ਰਹੇ ਹੋ ਵੀ ਉਹ ਆਮ ਆਦਮੀ ਪਾਰਟੀ ਨਾਲ ਜੁੜੇ ਆ?
ਹਾਂਜੀ।
ਹੂੰ
ਹਾਂਜੀ, ਜਿਨ੍ਹਾਂ ਨੇ ਦੋ ਘਰਾਂ ਨੇ ਬੋਲੀ ਦਿੱਤੀ ਆ ਉਹ ਆਮ ਆਦਮੀ ਪਾਰਟੀ ਦੇ ਹੀ ਬੰਦੇ ਆ, ਉਹਦੇ ਵਿੱਚ ਹੋਰ ਕੋਈ ਤੀਜਾ ਬੰਦਾ ਹੈ ਨਹੀਂ, ਕਿਸੇ ਬੰਦੇ ਨੇ ਪੈਲੀ ਨਹੀਂ ਰੱਖੀ, ਦੋ ਬੰਦੇ ਹੀ ਵਾਹੀ ਜਾਂਦੇ ਆ ਉਸ।
ਹੂੰ ਹੂੰ ਹੂੰ। ਤੁਸੀਂ ਥਾਣੇ 'ਚ ਗਏ, ਪਿਸਟਲ ਦੀ ਗੱਲ ਕਰ ਰਹੇ ਸੀ, ਪਿਸਟਲ 'ਚ ਚੁੱਕ ਲਿਆ, ਹੋਰ ਕੀ ਗੱਲਬਾਤ ਹੋਈ ਐਸਐਚਓ ਨਾਲ?
ਹਾਂਜੀ। ਉਹ ਕਹਿੰਦਾ ਕਿ ਵੀ ਅਖੇ ਇਹਦੇ ਕੋਲੋਂ ਪਿਸਟਲ ਬਰਾਮਦ ਹੋਇਆ। ਮੈਂ ਉਹਦੇ ਕੋਲੇ ਗਈ, ਉਹਨੂੰ ਪੁੱਛਿਆ ਜਾ ਕੇ, ਮੈਂ ਕਿਹਾ ਵੀਰੇ ਵੀ ਜਦੋਂ ਮੇਰੇ ਮੁੰਡੇ ਤੋਂ ਪਿਸਟਲ ਬਰਾਮਦ ਹੋਇਆ ਫਿਰ ਤੂੰ ਤਲੀ 'ਤੇ ਰੱਖ ਕੇ ਕਿਉਂ ਨਹੀਂ ਦਿਖਾਇਆ?
ਹੂੰ
ਪਿਸਤੌਲ ਰਖਾਉਂਦਾ ਮੈਂ ਵੀ ਆਹ ਪਿਸਤੌਲ ਹੈਗਾ, ਪਿਸਟਲ ਪਿਆ ਤੇ ਤੂੰ ਰੱਖ ਤਲੀ 'ਤੇ ਵੀ ਉਹਨੂੰ ਵਿਖਾ ਵੀ ਫੀਮ ਵੀ ਰੱਖ ਦਿੰਦੇ ਆ, ਚਿੱਟਾ ਵੀ ਰੱਖ ਦਿੰਦੇ ਆ, ਹੈਂ।
ਹੂੰ
ਅੱਛਾ, ਇੱਕ ਉਹ ਬੋਲੀ ਸਕਤਾ ਤਾਂ ਇੰਨੀ ਰਾਂਦ ਬਣੀ ਉਹਨਾਂ ਨੂੰ, ਇੰਨਾ ਵੀ ਇਹਨਾਂ ਨੇ ਕੀਤਾ ਵੀ ਅੰਦਰੇ ਅੰਦਰ ਇਹਨਾਂ ਨੇ ਵੀ ਜਵਾਕਾਂ ਦੇ ਮੁੱਕੀਆਂ ਮਾਰੀਆਂ, ਹੱਥਾਂ ਪਾਈ ਹੋਈ ਗਏ। ਅੱਛਾ, ਉਹ ਬਾਹਰ ਜਦੋਂ ਨਿਕਲ ਕੇ ਆਏ ਫਿਰ ਉਹ ਆ ਕੇ Vishavdeep ਨੇ ਇਹਨਾਂ ਨੇ ਨਾਲ ਦੀ ਨਾਲ ਅੰਦਰ ਬੈਠੇ ਨੇ ਪੁਲਿਸ ਨੂੰ ਫੋਨ ਕਰਤਾ, ਇਹਨਾਂ ਦੀ ਤਾਂ ਮਿਥੀ ਪਈ ਸੀ। ਪੁਲਿਸ ਆਈ ਤੇ Vishavdeep ਨੂੰ ਚੱਕ ਕੇ ਲੈ ਗਈ।
ਹੂੰ ਹੂੰ
ਜਦੋਂ ਚੱਕ ਕੇ ਲੈ ਗਈ, ਮੁੜ ਕੇ ਇਹਨਾਂ ਨੇ ਥਾਣੇ ਵਿੱਚ ਕਹਿੰਦੇ, ਅੱਛਾ ਜਦੋਂ ਅਸੀਂ ਗਏ ਕਹਿੰਦੇ 5 ਕੁ ਵਜੇ ਤੱਕ ਛੱਡ ਦੇਵਾਂਗੇ। ਬਈ ਇਹਨਾਂ ਨੇ ਸਾਨੂੰ ਵਿੱਚ ਨਹੀਂ ਰੱਖਿਆ। 7:30 ਵਜੇ ਉਹਨਾਂ 'ਤੇ ਕੱਟਤਾ ਪਰਚਾ ਇਹਨਾਂ ਨੇ। 7:30 ਵਜੇ ਪਰਚਾ ਕੱਟ ਕੇ ਫਿਰ ਇਹਨਾਂ ਨੇ ਸਾਨੂੰ ਤੜਕੇ ਅਸੀਂ ਜਾ ਵੜੇ ਵੀ ਜਦੋਂ ਕਹਿੰਦੇ ਵੀ ਇਹਨਾਂ 'ਤੇ ਪਰਚਾ ਇਹਨਾਂ 'ਤੇ ਹੋ ਗਿਆ ਆ, ਜਿਹੜਾ ਪਰਚੇ ਹੈਗੇ ਹੁਣ ਤੇ ਕਹੀ ਜਾਂਦੇ ਸੀ ਇਹਨਾਂ 'ਤੇ ਪਰਚੇ ਹੋ ਗਏ।
ਹੂੰ
ਅਸੀਂ ਜਦੋਂ ਉਹ ਪਰਚੇ ਵਿੱਚ ਗਏ, ਅਸੀਂ ਆਖਿਆ ਵੀ ਇਹਨਾਂ 'ਤੇ ਪਰਚਾ ਹੋ ਗਿਆ। ਕਹਿੰਦੇ ਜੀ ਇਹਨਾਂ ਕੋਲੋਂ ਪਿਸਤੌਲ ਬਰਾਮਦ ਹੋਇਆ।
ਮੈਂ ਕਿਹਾ ਪਿਸਤੌਲ ਵਿਖਾਉਣ ਤਾਂ ਸਹੀ ਕਿੱਥੇ ਆ?
ਹੂੰ
ਉਹ ਪਿਸਤੌਲ ਕੱਲ੍ਹ ਦਾ ਨਹੀਂ ਵਿਖਾਇਆ ਇਹਨਾਂ ਨੇ।
ਹੂੰ
ਜੇ ਪਿਸਤੌਲ ਸੀਗਾ, ਜਿਉਂ ਦੇ ਖੋਪੜੀ ਨੂੰ ਲਾਈ ਸੀ ਉਹ, ਉਹਦਾ ਫਰਜ਼ ਬਣਦਾ ਸੀ ਨਾਲ ਦੀ ਨਾਲ ਵੀ ਮੈਂ ਵੀ ਦੱਸਾਂ ਜਾਂ ਉਹਦੀ ਵੀਡੀਓ ਬਣਾਵਾਂ ਸਕਰ ਚਾਰ ਜਣਿਆਂ ਕੋਲ।
ਹੂੰ। ਅੱਛਾ, ਪਹਿਲਾਂ ਜਿਵੇਂ ਹੁਣ ਮਾਮਲਾ ਦਰਜ ਹੋਇਆ ਵਿਸ਼ਵਦੀਪ ਤੇ ਉਹਦੇ ਸਾਥੀਆਂ ਦੇ, ਪਹਿਲਾਂ ਕਿਤੇ ਲੜਾਈ ਝਗੜਾ ਵਿਸ਼ਵ ਦਾ ਜਾਂ ਕੋਈ ਮਾਮਲਾ ਦਰਜ ਹੋਇਆ ਹੋਵੇ, ਕੋਈ ਗੱਲਬਾਤ ਹੋਈ ਕਿਤੇ ਪਹਿਲਾਂ?
ਨਹੀਂ ਨਹੀਂ ਨਹੀਂ, ਵਿਸ਼ਵਦੀਪ ਤਾਂ ਪਹਿਲੀ ਵਾਰ, ਵਿਸ਼ਵਦੀਪ ਲੜਾਈ 'ਚ ਨਹੀਂ ਆਉਂਦਾ।
ਕੋਈ ਧਮਕੀ ਆਈ ਹੋਵੇ ਕਦੇ?
ਨਹੀਂ, ਇਹਨਾਂ ਦੀ ਆਪਾਂ ਐਵੇਂ ਆਖੀਏ, ਇਹਨਾਂ ਨੇ ਕਦੇ ਕੋਈ ਗੱਲਬਾਤ ਨਹੀਂ ਕੀਤੀ ਆਪਾਂ।
ਕੀਤੀ ਨਹੀਂ।
ਹਾਂਜੀ, ਜਿਹੜੀ ਗੱਲ ਆ ਵੀ ਇਹਨਾਂ ਨੇ ਇਹੋ ਜਿਹੀ ਵੀ ਕਦੇ ਗੱਲਬਾਤ ਤਾਂ ਨਹੀਂ ਕੀਤੀ ਗੀ ਵੀ ਜਾਂ ਇਹਨਾਂ ਨੇ ਕਦੇ ਕੋਈ ਇਹੋ ਜਿਹਾ ਕੁਛ ਕਿਹਾ ਜਾਂ ਕੁਛ ਵੀ ਆ।
ਹੂੰ ਹੂੰ।
ਤੇ ਪਰ ਇੰਨਾ ਹੈਗਾ ਵੀ ਨਫ਼ਰਤ ਬਹੁਤ ਕਰਦੇ ਵਿਸ਼ਵਦੀਪ ਤੋਂ ਇਹ ਸਾਰੇ।
ਕੌਣ? ਅੱਛਾ
ਸਾਡੇ ਪਿੰਡ ਵਿੱਚ ਨਾ ਜਿਹੜੀ ਗੱਲ ਆ, ਸਾਡੇ ਪਿੰਡ ਵਿੱਚ ਜਿਵੇਂ ਵੀ ਜਾਤ ਪਾਤ ਵਰਤੀ ਜਾਂਦੀ ਆ, ਜਾਤ ਪਾਤ ਸਾਡੇ ਹਾਂਜੀ ਬਹੁਤ ਵਰਤੀ ਜਾਂਦੀ ਹੈ, ਸਾਡੇ ਜਾਤ ਪਾਤ ਵਰਤਦੇ ਆ।
ਅੱਛਾ।
ਆਮ ਖਾਸ ਪਿੰਡਾਂ ਵਿੱਚ ਜਾਤ ਪਾਤ ਨਹੀਂ ਵਰਤਦੇ, ਇੱਥੇ ਵਰਤਦੇ ਆ ਲੋਕੀ।
ਹੂੰ
ਇਸ ਪਿੰਡ ਵਿੱਚ ਜਾਤ ਪਾਤ ਵਰਤਦੇ ਆ।
ਹੂੰ।
ਜੇ ਜਾਤ ਪਾਤ ਵਰਤਦੇ ਆ ਵੀ ਆਹ ਹੁਣ ਵੋਟਾਂ ਦੇ ਇਲੈਕਸ਼ਨ 'ਚ ਹੀ ਵੋਟ ਕਿਹਦੀ ਪੈਂਦੀ ਆ ਸਾਨੂੰ? ਆ ਪੱਪੀ ਤੌਰ ਦੀ ਸਾਨੂੰ ਵੀ ਜਿਵੇਂ ਵੋਟ ਪੈ ਜਾਂਦੀ ਹੈ। ਨਹੀਂ, ਫਰਜ਼ ਬਣਦਾ ਜਦੋਂ ਅਸੀਂ ਹਰ ਇੱਕ ਜ਼ਿਮੀਂਦਾਰ ਦੇ ਨਾਲ ਤੁਰਦੇ ਹਾਂ।
ਪੰਜ।
ਜ਼ਿਮੀਂਦਾਰ ਤੇ ਗਰੀਬ ਦਾ ਇੱਕ ਹੀ ਹੁੰਦੇ ਆ, ਕੋਈ ਕਿਸੇ ਕੋਲੇ ਪੈਲੀ ਹੁੰਦੀ, ਕਿਸੇ ਕੋਲੇ ਨਹੀਂ, ਇਸ ਕਰਕੇ ਖੂਨ ਤਾਂ ਸਾਰਿਆਂ ਵਿੱਚ ਇੱਕੋ ਹੀ ਆ।
ਹੂੰ ਹੂੰ ਹੂੰ
ਅਸੀਂ ਤਾਂ ਕਦੇ ਇਹਨਾਂ ਤੋਂ ਨਫ਼ਰਤ ਨਹੀਂ ਕੀਤੀ, ਕਿਸੇ ਨੇ ਵੀ ਕਦੇ ਐ ਨਹੀਂ ਸੋਚਿਆ ਗਿਆ ਵੀ ਅਸੀਂ ਇਹਦੇ ਮਗਰ ਇਹਨੂੰ ਵੋਟ ਪਾਉਣੇ ਆ।
ਹੂੰ
ਅਸੀਂ ਖੁਸ਼ ਹੋ ਕੇ ਵੋਟ ਪਾਉਣੇ ਆ।
ਹੂੰ
ਜਦੋਂ ਵੀ ਕੋਈ ਮਾਮਲਾ ਹੁੰਦਾ ਜਾਂ ਸਰਪੰਚੀ ਦੀ ਵੋਟ ਆ ਜਾਂ ਕੁਛ ਵੀ, ਅਸੀਂ ਵਧੀਆ ਖੁਸ਼ ਹੋ ਕੇ ਵੋਟ ਪਾਉਣੇ ਆ। ਇਹਦਾ ਬਈ ਵੀ ਸਾਨੂੰ ਕਦੇ ਇਹਨਾਂ ਦੀ ਇੱਕ ਵੋਟ ਵੀ ਨਹੀਂ ਪਈ ਕਦੇ ਵੀ।
ਹੂੰ
ਸਾਡੇ ਪਿੰਡ ਜਾਤ ਪਾਤ ਦਾ ਮਸਲਾ ਬਹੁਤ ਵਰਤਿਆ ਜਾਂਦਾ।
ਹੂੰ।
ਹੁਣ ਇਹਨਾਂ ਨੂੰ ਐ ਵੀ ਵਿਸ਼ਵਦੀਪ ਉੱਠ ਖੜਾ ਤੇ ਵਿਸ਼ਵਦੀਪ ਇਹ ਚੀਜ਼ਾਂ ਦੇ ਵਿੱਚ ਅੱਗੇ ਵਧ ਰਿਹਾ ਤੇ ਵੀ ਅਸੀਂ ਸਾਡੇ ਪਿੰਡ ਵਿੱਚੋਂ ਐਲਜੂ ਖਤਮ ਹੁੰਦੀ ਹੈ।
ਹੁਣ ਕੀ ਹੈ, ਗੱਲਬਾਤ ਹੋਈ ਤੁਹਾਡੀ, ਤੁਸੀਂ ਦੱਸਿਆ ਵੀ ਥਾਣੇ 'ਚ, ਹੁਣ ਮਾਮਲਾ ਕਿਵੇਂ ਅੱਗੇ ਜੇਲ੍ਹ ਭੇਜਤਾ, ਕੀ ਮਾਹੌਲ ਹੁਣ?
ਹੁਣ ਬਈ ਉਹਨਾਂ ਨੂੰ ਭੇਜਤਾ। ਹੁਣ ਇਹਨਾਂ ਨੇ ਇੱਥੋਂ ਪਹਿਲਾਂ ਅਰਨੀ ਵਾਲੇ ਥਾਣੇ ਵਿੱਚ ਰੱਖਿਆ, ਅਰਨੀ ਵਾਲੇ ਤੋਂ ਫਾਜ਼ਿਲਕਾ ਭੇਜਤਾ, ਫਾਜ਼ਿਲਕੋਂ ਸਿੱਧਾ ਫਰੀਦਕੋਟ ਭੇਜਤਾ।
ਹੂੰ ਹੂੰ।
ਬਈ ਮੇਰੇ ਪੁੱਤ ਦੀ ਦਵਾਈ ਚੱਲਦੀ ਆ।
ਕਾਹਦੀ?
ਮੇਰੇ ਪੁੱਤ ਨੂੰ ਸਿਰ ਦੀਆਂ ਨਾੜਾਂ ਦੀ, ਮੇਰੇ ਪੁੱਤ ਦੀ ਸਿਰ ਦੀ ਦਵਾਈ ਚੱਲਦੀ ਹੈ, ਸਿਰ ਦੀ ਵੀ ਦਵਾਈ ਚੱਲਦੀ ਮੇਰੇ ਪੁੱਤ ਨੂੰ। ਉਂਝ ਵੀ ਮੇਰੇ ਪੁੱਤ ਦੇ ਸਾਹ ਦੀ ਵੀ ਦਿੱਕਤ ਜਿਵੇਂ ਕਦੇ ਕਦੇ ਵੀ ਜਿਵੇਂ ਆ ਜਾਂਦੀ ਆ ਵੀ ਉਹਦੇ ਪੀੜਾਂ ਨਿਕਲਦੀਆਂ ਜ਼ਿਆਦਾ, ਉਹਦੀ ਦਵਾਈ ਚੱਲੀ ਜਾਂਦੀ ਰਹਿੰਦੀ ਆ।
ਹੂੰ
ਉਹਦੀ ਦਵਾਈ 15 ਮਾਘ ਤੋਂ ਚੱਲਣ ਲੱਗੀ ਆ। ਬਠਿੰਡਿਓਂ ਦਵਾਈ ਚੱਲਦੀ ਆ, ਮੁਕਤਸਰੋਂ ਬਾਬੂ ਰਾਮ ਦੇ ਦਵਾਈ ਚੱਲਦੀ ਆ, ਅਤੇ ਜਿਹੜੀ ਬਠਿੰਡੇ ਤੋਂ ਦਵਾਈ ਚੱਲਦੀ ਉਹ ਹੈਲੋ ਹੋਸਪਿਟਲ 'ਚੋਂ ਦਵਾਈ ਚੱਲਦੀ ਆ ਵਿਸ਼ਵਦੀਪ ਦੀ।
ਹੂੰ ਹੂੰ।
ਫਿਰ ਉਹ ਜਿਹੜਾ ਹੈਗਾ ਦੂਜਾ ਇੱਥੇ ਹੈਗੀ ਹੈ ਜਲਾਲਾਬਾਦ ਹੈਗਾ, ਉੱਥੋਂ ਵੀ ਦਵਾਈ ਮੇਰੇ ਪੁੱਤ ਨੇ।
ਹੁਣ ਕੀ ਤੁਹਾਡੀ ਕੀ ਮੰਗ ਹੈਗੀ?
ਮੇਰੀ ਮੰਗ ਇਹ ਆ ਵੀਰੇ ਵੀ ਮੇਰਾ ਵੇਖੋ ਨਾ ਤਾਂ ਕਿਸੇ ਨਾਲ ਸਾਡਾ ਕੋਈ ਵਾਟਰ ਸੀ ਨਾ ਵਿਰੋਧ ਸੀ, ਇੱਕ ਪੰਚਾਇਤੀ ਪਲਾਟਾਂ ਦੀ ਬੋਲੀ ਦੇ ਪਿੱਛੇ ਰੌਲਾ ਪਿਆ ਨਾ।
ਹੂੰ
ਹੁਣ ਮੈਂ ਕਹਿਣੀ ਵੀ ਮੇਰੇ ਪੁੱਤ ਦਾ ਪਰਚਾ ਰੱਦ ਕੀਤਾ ਜਾਵੇ।
ਹੂੰ।
ਹਾਂਜੀ ਹਾਂਜੀ।
ਅਸੀਂ ਗੱਲਬਾਤ ਕਰ ਰਹੇ ਸੀ Vishavdeep ਸਿੰਘ ਦੇ ਬਾਰੇ, ਜਿਹਤੇ ਮਾਮਲਾ ਦਰਜ ਕੀਤਾ ਗਿਆ। ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੀ ਭੈਣ, ਮਾਤਾ ਜੀ ਨੇ ਗੱਲਬਾਤ ਦੱਸੀ ਹੈ। ਦੂਸਰੇ ਨੌਜਵਾਨ ਜੋ ਫੜੇ ਹੈ, ਉਹਨਾਂ ਦੇ ਜਿਹੜੇ ਮਾਪੇ ਹੈਗੇ, ਉਹਨਾਂ ਨੇ ਵੀ ਆਪਣੀ ਜਿਹੜੀ ਪੂਰੀ ਵਿੱਥਿਆ ਸੁਣਾਈ ਹੈ। ਸਾਰਿਆਂ ਦਾ ਧੰਨਵਾਦ, ਬਹੁਤ ਸ਼ੁਕਰੀਆ। Vishavdeep ਤੇ ਉਸਦੇ ਦੋ ਜਿਹੜੇ ਸਾਥੀ, ਉਹਨਾਂ ਤੇ ਜਿਹੜਾ ਮਾਮਲਾ ਦਰਜ ਹੋਇਆ ਤੇ ਅਸੀਂ ਪਹੁੰਚੇ ਹਾਂ ਥਾਣਾ ਅਰਨੀਵਾਲਾ ਤੇ ਇੱਥੇ ਸਾਡੇ ਨਾਲ ਇੰਚਾਰਜ ਸਾਹਿਬ ਨੇ, ਗੱਲਬਾਤ ਕਰਾਂਗੇ। ਇਹ ਮਾਮਲਾ ਕਿਵੇਂ ਦੇਖਦੇ ਹੋ ਵੀ ਪਰਿਵਾਰ ਕਹਿੰਦਾ Vishavdeep ਦਾ ਖਾਸ ਕਰਕੇ ਵੀ ਸਾਡੇ ਨਾਲ ਧੱਕਾ ਹੋਇਆ, ਪੁਲਿਸ ਨੇ ਧੱਕਾ ਕੀਤਾ?
ਨਹੀਂ ਜੀ, ਬਿਲਕੁਲ ਧੱਕਾ ਨਹੀਂ ਹੋਇਆ। ਇਹ ਆਪਣਾ ਪੰਚਾਇਤ ਸੈਕਟਰੀ ਸੀਗਾ, ਜੇਈ ਸੀਗਾ ਰਜਿੰਦਰ ਕੁਮਾਰ, ਉਹਦੀ ਸਟੇਟਮੈਂਟ 'ਤੇ ਹੀ ਪਰਚਾ ਦਿੱਤਾ ਜੀ।
ਹੂੰ
ਇਹ ਪਹਿਲਾਂ ਬੋਲੀ ਸੀਗੀ ਇਹਦੇ ਪਿੰਡ ਮਹੂਆ ਨੇ ਸਾਹਮਣਾ ਜ਼ਮੀਨ ਸੀਗੀ, ਪਹਿਲਾਂ ਰੱਖੀ ਸੀ 20 ਤਰੀਕ, ਅਨਾਉਂਸਮੈਂਟ ਹੋਈ ਸੀ 19/3/24 ਨੂੰ, 19/5।
ਹੂੰ ਹੂੰ ਠੀਕ ਹੈ ਜੀ।
ਉਸ ਤੋਂ ਬਾਅਦ ਅਨਾਉਂਸਮੈਂਟ ਤੋਂ ਬਾਅਦ ਇਹ ਵੱਧ ਜਿਹੜੀ ਠੇਕੇ ਤੋਂ ਪਿੱਛੇ ਹਦਾਇਤਾਂ ਮੁਤਾਬਕ 10% ਤੋਂ ਵੱਧ ਸ਼ਾਮਲਾਟ ਤੋਂ ਇਹ ਬੋਲੀ ਕੀਤੀ ਜਾਂਦੀ ਸੀ, ਨਾ ਆਉਣ ਕਰਕੇ ਮੁਲਤਵੀ ਕੀਤੀ ਗਈ ਸੀ। ਫਿਰ ਅਗਲੀ ਤਰੀਕ 30/4 ਨੂੰ ਰੱਖੀ ਇਹਨਾਂ ਨੇ 24 ਨੂੰ, ਉਹ ਵੀ ਨਹੀਂ ਹੋ ਸਕੀ, ਕਿਸੇ ਨੇ ਬੋਲੀ ਨਹੀਂ ਦਿੱਤੀ। ਫਿਰ 15/5/24 ਹੋਈ ਸਰ। ਨੈਕਸਟ ਜਿਹੜੀ 29/5/24 ਨੂੰ ਇਹ ਬੋਲੀ ਹੋ ਚੁੱਕੀ ਸੀ ਸਰ।
ਹੂੰ
ਬੋਲੀ ਹੋਣ ਤੋਂ ਬਾਅਦ ਇਹ ਜ਼ਮੀਨ ਜਿਹੜੀ ਜਿਨ੍ਹਾਂ ਨੇ ਖਰੀਦੀ ਉਹ ਲੈ ਲਈ ਸੀ 26,000 ਏਕੜ ਦੇ ਹਿਸਾਬ ਨਾਲ, ਅਤੇ ਪੈਸੇ ਵੀ ਜਮ੍ਹਾਂ ਹੋ ਚੁੱਕੇ ਸੀਗੇ।
ਹੂੰ
ਫਰਦਰ ਇਹ ਜਿਹੜਾ ਸੀਗਾ ਵਿਸ਼ਵਜੀਤ ਸਿੰਘ, ਇਹਨੂੰ ਐਕਸੈਪਟ ਨਹੀਂ ਸੀਗਾ, ਇਹ ਨਹੀਂ ਚਾਹੁੰਦਾ ਸੀਗਾ ਵੀ ਇਹ ਬੋਲੀ ਨੂੰ ਐਕਸੈਪਟ ਨਹੀਂ ਕਰਦਾ ਸੀ। ਇਸ ਨੇ ਆਪਣੇ ਤੌਰ 'ਤੇ ਗੁਰਦੁਆਰਾ ਸਾਹਿਬ ਜਾ ਕੇ ਅਨਾਉਂਸਮੈਂਟ ਕਰਤੀ ਵੀ ਇਹਦੀ ਬੋਲੀ ਜਿਹੜੀ ਹੈਗੀ ਆ 11 ਤਰੀਕ ਨੂੰ ਕੀਤੀ ਜਾਣੀ ਹੈ ਅਤੇ ਉੱਥੇ ਜਾ ਕੇ ਆਪਣੀ ਬੋਲੀ ਦੇ ਸਕਦੇ ਹਾਂ। ਲੇਕਿਨ ਇਹ ਬੋਲੀ ਤਾਂ ਹੋ ਚੁੱਕੀ ਸੀਗੀ, ਪੈਸੇ ਵੀ ਜਮ੍ਹਾਂ ਹੋ ਚੁੱਕੀ ਸੀਗੀ। ਇਹ 11 ਤਰੀਕ ਨੂੰ ਆਪਣੇ ਜਿਹੜਾ ਦਫ਼ਤਰ ਸੀ ਇਹਨਾਂ ਦਾ, ਜੇਈ ਦਾ ਅਤੇ ਆਪਣੇ ਪੰਚਾਇਤ ਸਕੱਤਰ ਦਾ, ਉੱਥੇ ਗਿਆ, 10-12 ਬੰਦੇ ਨਾਲ ਹੋਰ ਹੈ। ਇਹਨਾਂ ਅੰਦਰ ਜਾ ਕੇ ਉਹਨਾਂ ਦੇ ਇਹਨਾਂ ਦੇ ਸਟੇਟਮੈਂਟ ਮੁਤਾਬਕ ਜੋ ਉਹਨਾਂ ਦੇ ਅੰਦਰ ਗਲ ਪਏ ਆ। ਗਲ ਪੈਣ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਨੂੰ ਇਹਨਾਂ ਨੂੰ ਬਾਹਰ ਕੱਢਿਆ, ਅੰਦਰੋਂ ਕੁੰਡੀ ਲਾ ਲਈ। ਇਹ ਬਾਹਰ ਨਿਕਲ ਕੇ ਉਹਨਾਂ ਦੇ ਇੱਟਾਂ ਵੱਟੇ ਉਹਨਾਂ ਦੇ ਦਫ਼ਤਰ ਨੂੰ ਮਾਰਦੇ ਰਹੇ ਆ।
ਹੂੰ
ਉਸ ਤੋਂ ਬਾਅਦ ਅਸੀਂ ਮੌਕੇ 'ਤੇ ਵੀ ਗਏ ਹਾਂ, ਠੀਕ ਵਾਕਿਆ ਗੱਲ ਹੋਈ ਆ। ਇਸ ਤੋਂ ਬਾਅਦ ਜੋ ਵੀ ਹੈਗਾ, ਜਿਹੜਾ ਜੇਈ ਸੀਗਾ ਰਜਿੰਦਰ ਕੁਮਾਰ, ਉਹਦੀ ਸਟੇਟਮੈਂਟ ਆ ਕੇ ਉਹਨੇ ਲਿਖਾਈ। ਸਟੇਟਮੈਂਟ ਦੇ ਬਿਹਾਫ 'ਤੇ ਅਸੀਂ ਇਹਦੇ ਅਗੇਂਸਟ ਇਹਦੇ ਤਿੰਨ ਜਿਹੜੇ ਸਾਥੀ ਆ, ਦੋ ਨਾਲ ਸਾਥੀ ਆ ਅਤੇ 10-12 ਅਨਨੋਨ ਵਿਅਕਤੀ ਆ ਜਿਹੜੇ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜੀ, ਵੱਖ ਵੱਖ ਧਾਰਾਵਾਂ ਦੇ ਤਹਿਤ ਜੋ ਬਣਦਾ ਸੀਗਾ।
ਅੱਛਾ, ਜਿਹੜਾ ਆਰਮਜ਼ ਐਕਟ ਲਾਇਆ ਤੁਸੀਂ?
ਜੀ, ਉਹ ਉਸ ਟਾਈਮ 'ਤੇ ਉਹਨਾਂ ਨੇ ਲਿਖਾਇਆ ਜੀ ਇਹਦੇ ਕੋਲ ਪਿਸਟਲ ਸੀਗਾ, ਲੇਕਿਨ ਜਦੋਂ ਅਸੀਂ ਮੌਕੇ 'ਤੇ ਅੱਧੇ ਪੌਣੇ ਘੰਟੇ ਬਾਅਦ ਪਹੁੰਚੇ ਹਾਂ, ਹੋ ਸਕਦਾ ਇਹਨੇ ਪਾਸੇ ਕਰਤਾ ਵੀ ਉਹਨਾਂ ਦੇ ਸਟੇਟ ਮੁਤਾਬਕ ਇਹਨਾਂ ਕੋਲ ਪਿਸਟਲ ਹੈਗਾ ਸੀ, ਦਿਖਾਇਆ ਸੀ।
ਹੂੰ ਨਹੀਂ, ਪਰਿਵਾਰਕ ਮੈਂਬਰ ਕਹਿੰਦਾ ਵੀ ਅਸੀਂ ਵੀਡੀਓ ਬਣਾਈ ਹੈ, ਘਰੇ ਸੀਗਾ, ਲਾਇਸੈਂਸੀ ਹਥਿਆਰ ਆ, ਉਹ ਘਰੇ ਸੀਗਾ ਤੇ ਪੁਲਿਸ ਜਾਣਬੁੱਝ ਕੇ ਬਣਾ ਰਹੀ ਹੈ।
ਦੇਖੋ ਜੀ, ਉਸ ਟਾਈਮ 'ਤੇ ਅਸੀਂ ਜਿਹੜੇ ਵਕੂਏ 'ਤੇ ਪਹੁੰਚੇ ਹਾਂ, ਥੋੜ੍ਹਾ ਦੇਰ ਹੋ ਗਏ, ਅੱਧਾ ਪੌਣੇ ਘੰਟੇ ਬਾਅਦ, ਹੋ ਸਕਦਾ ਉਹਨੇ ਘਰ ਭੇਜਤਾ ਹੋਵੇ ਜਦੋਂ ਪਤਾ ਲੱਗੇ ਪੁਲਿਸ ਆ ਰਹੀ ਹੈ। ਲੇਕਿਨ ਇਹਦੇ 'ਚ ਮੌਕੇ 'ਤੇ ਸਾਡੇ ਕੋਲ ਇਹਦੇ ਕੋਲ ਨਹੀਂ ਹੈਗਾ ਸੀਗਾ। ਇਹਨੂੰ ਜਦੋਂ ਲਿਆਏ ਅਸੀਂ, ਸਾਥੀਆਂ ਨੂੰ ਦੋ ਲਿਆਏ ਆ, ਫਰਦਰ ਇਹ 10-12 ਵਿਅਕਤੀ ਹੋਰ ਹੈਗੇ ਆ, ਉਹਨਾਂ ਦੇ ਅਗੇਂਸਟ ਜਿਹੜਾ ਪਰਚਾ ਦਰਜ ਕਰਤਾ, ਤਫਤੀਸ਼ ਜਾਰੀ ਹੈ ਜੀ। ਵਾਰੰਟ ਇਹਦੇ ਜੇਲ੍ਹ 'ਚ ਭੇਜ ਦਿੱਤਾ ਗਿਆ ਜੀ, ਜੁਡੀਸ਼ੀਅਲ 'ਚ।
ਨਹੀਂ, ਜਦੋਂ ਆਪਾਂ ਦੇਖਦੇ ਹਾਂ ਕਾਨੂੰਨ ਦੇ ਮੁਤਾਬਕ ਜਿਹੜੀ ਪੰਚਾਇਤੀ ਜ਼ਮੀਨ ਹੁੰਦੀ ਹੈ, ਤੀਜਾ ਹਿੱਸਾ ਜਿਹੜਾ ਐਸਸੀ ਵਰਗ ਲਈ ਹੁੰਦਾ, ਪਰ FIR ਅਸੀਂ ਪੜ੍ਹੀ ਹੈ, ਉਹਦੇ 'ਚ ਤਾਂ ਲਿਖਿਆ ਵੀ ਜਿਹੜਾ ਜਨਰਲ ਲੋਕਾਂ ਨੇ, ਜੱਟ ਜ਼ਿਮੀਂਦਾਰ ਪਰਿਵਾਰਾਂ ਨੇ ਸਾਰੇ ਜਿਹੜੀ ਹੈਗੇ ਪੈਸੇ ਦੇ ਤੇ। ਤੁਸੀਂ FIR ਵੀ ਪੜ੍ਹ ਸਕਦੇ ਹੋ।
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਹੈਗਾ। ਜਿਹੜਾ ਉਹਨਾਂ ਲਿਖਾਇਆ ਸਟੇਟਮੈਂਟ, ਅਸੀਂ ਉਹਦੇ ਮੁਤਾਬਕ ਦੇਖਣਾ ਜੀ। ਬਾਕੀ ਗਾਂਹ ਫਰਦਰ ਇਨਵੈਸਟੀਗੇਸ਼ਨ 'ਚ ਆ ਜਾਊਗਾ, ਜੋ ਦੱਸਣਗੇ ਜਾਂ ਅੱਗੇ ਆਊਗਾ ਵੀ ਇਹ ਹੁੰਦਾ ਜਾਂ ਕੀ ਹੁੰਦਾ। ਲੇਕਿਨ ਇਹ ਵੀ ਇਹਨਾਂ ਦੇ ਸਟੇਟਮੈਂਟ ਮੁਤਾਬਕ ਅਸੀਂ ਪਰਚਾ ਦਿੱਤਾ ਵੀ ਜਿਹੜੀ ਜ਼ਮੀਨ ਹੈਗੀ ਗਾਂਹ ਅੱਗੇ ਦਿੱਤੀ ਗਈ ਬੋਲੀ ਮੁਤਾਬਕ।
ਤੁਸੀਂ ਜਦੋਂ ਗਏ ਹੋ ਮੌਕੇ 'ਤੇ, ਵਿਸ਼ਵਦੀਪ ਤੇ ਉਹਦੇ ਸਾਥੀਆਂ ਕੋਲੋਂ ਕੋਈ ਚੀਜ਼ ਫੜੀ ਗਈ, ਹਥਿਆਰ ਮਾਰੂ ਜਾਂ ਕੋਈ ਲੋਹੇ ਦੀ ਰਾਡ ਜਾਂ ਡੰਡਾ ਕੁਛ ਵੀ?
ਇਹਦੇ 'ਚੋਂ ਇਹ ਹੈਗਾ ਸੀ ਉਹ ਰੋੜੇ ਰਾੜੇ ਉੱਥੇ ਜਿਹੜੇ ਮਾਰ ਰਹੇ ਸੀਗੇ, ਉਹ ਚੀਜ਼ਾਂ ਸੀਗੀਆਂ ਉਸ ਟਾਈਮ 'ਤੇ, ਬਾਕੀ ਪਿਸਟਲ ਵਗੈਰਾ ਨਹੀਂ ਸੀ।
ਤੇ ਉਹ ਅਖੀਰ 'ਚ ਦੱਸਿਓ ਵੀ ਜਿਵੇਂ ਪਰਿਵਾਰ ਕਹਿੰਦਾ ਵੀ ਜਿਹੜਾ ਇਹ ਆਵਾਜ਼ ਚੁੱਕਦਾ ਮੁੰਡਾ, ਸੋਸ਼ਲ ਮੀਡੀਆ 'ਤੇ ਬੋਲਦਾ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਰਕਾਰ ਦੇ ਦਬਾਅ 'ਚ ਸਾਰਾ ਕੁਛ ਕੀਤਾ ਗਿਆ ਇਹ?
ਬਿਲਕੁਲ ਨਹੀਂ, ਦਬਾਅ ਦਬਾਅ ਸਰਕਾਰ ਦੇ ਬਾਅਦ ਕਿਉਂ, ਅਸੀਂ ਆਪ ਖੁਦ ਦੇਖਿਆ ਹੈਗਾ ਜਿਹੜਾ ਇਹ ਜੇ ਇਹਨੂੰ ਪ੍ਰੋਬਲਮ ਸੀ ਕੋਈ, ਥਾਣੇ ਆ ਜਾਂਦਾ, ਥਾਣੇ ਆ ਕੇ ਸਾਨੂੰ ਦੱਸਦਾ ਵੀ ਆਹ ਗੱਲ ਹੈ ਜਾਂ ਬਾਤ ਹੈ। ਇਹ ਜੇ ਕਾਨੂੰਨ ਹੱਥ 'ਚ ਲੈ ਕੇ ਕੋਈ ਵੀ ਕਾਰਵਾਈ ਕਰੇਗਾ, ਉਹਦੇ ਅਗੇਂਸਟ ਤੱਕ ਕਾਰਵਾਈ ਬਣਦੀ ਆ, ਕਰਨੀ ਬਣਦੀ ਸਾਡੀ। ਜੇ ਕੋਈ ਇਸ ਤਰ੍ਹਾਂ ਕੰਮ ਕਰੇਗਾ ਜਾਂ ਥਾਣੇ ਆ ਕੇ ਸਾਨੂੰ ਦੱਸ ਦਿੰਦਾ ਵੀ ਆਹ ਗੱਲ ਹੈ ਜੀ, ਆਹ ਸਰ ਬੋਲੀ ਐਸਾ ਨਹੀਂ ਹੋਈ, ਜਾਂ ਉਹਦੀ ਲੀਗਲੀ ਕਾਰਵਾਈ ਕਰਦਾ, ਆਪਦੀ ਦਰਖਾਸਤ ਦਿੰਦਾ। ਪਰ ਇਸ ਤਰ੍ਹਾਂ ਜਿਹੜਾ ਕੀਤਾ ਇਹਨੇ ਲੀਗਲੀ ਕੀਤਾ, ਇਸ ਮੁਤਾਬਕ ਅਸੀਂ ਕਾਰਵਾਈ ਇਹਦੇ ਬਿਆਨ ਲਿਖ ਕੇ ਦੇ ਦਿੱਤਾ।